ਤੇ dimpy dhillon ਨੂੰ ਵੋਟ ਦੀ, ਤੇ dimpy dhillon ਨੂੰ ਵੋਟ ਦੀ। ਆਪਣਾ ਕੋਈ ਦੁਸ਼ਮਣ ਨਹੀਂ ਹੋ ਤੇ ਰਾਜਾ ਸਾਡਾ ਤਾਏ ਦਾ ਪੁੱਤ ਨਹੀਂਗਾ, ਪਰ ਉਹ ਵਰਕਰ ਨੂੰ ਨਾ ਵੋਟ।
ਜਿਹੜਾ ਹੁਣ ਡਿੰਪੀ ਹੋਰਾਂ ਦਾ ਕੰਮ ਆ, ਹੋ ਸਕਦਾ ਹੈ ਵੀ ਉਹਦਾ ਕੋਈ ਆਪਦਾ ਮਤਲਬ ਹੋਵੇ। ਇਹ ਵੀ ਇਹ ਤਾਂ ਨਹੀਂ ਆਪਾਂ ਕਹਿ ਸਕਦੇ ਹਾਂ ਵੀ ਉਹਦਾ ਗਾਉਂ ਲੈਣਾ ਹੋਵੇ।
ਸਾਡੇ ਜਿਹੜੇ ਮੰਗਰ ਸੀ, ਉਹ ਮੈਂਬਰ ਸੀ, ਉਹ ਬਣ ਗਏ ਆਲੂ, ਜਿਹੜਾ ਰਜੂ ਦਾਲ ਚ ਪਾ ਲੇ, ਕਾਸੇ ਗੰਢਿਆਂ ਚ ਪਾ ਲਾ, ਪਕੌੜਿਆਂ ਚ ਪਾ ਲਾ, ਕਾਸੇ ਚ ਪਾ ਲਾ। ਅਸੀਂ ਬਥੇਰਾ ਪਿੱਟੇ।
ਹੁਣ ਅਕਾਲੀ ਦਲ ਦਾ ਡਿੰਪੀ ਸੀ, ਕਹਿੰਦੇ ਥੰਮ ਮੰਨਿਆ ਜਾਂਦਾ ਸੀਗਾ, ਤਾਂ ਛੱਡ ਕੇ ਆਪ ਚ ਹੋ ਗਿਆ ਤੇ ਪੁਰਾਣੇ ਵਰਕਰਾਂ 'ਚ ਰੋਸ ਹੈ।
ਇਹਦਾ ਮਾਂ ਮਾਂ ਆਪਾਂ ਨੂੰ ਮਗਰਲਿਆਂ ਨੂੰ ਖਰਾਬ ਕਰਦੇ ਆ।
ਸਾਰੇ ਡਿੰਪੀ ਨੂੰ ਵੋਟ ਦੇਣ ਤੇ ਸਾਰੇ ਝਾੜੂ ਵਾਲੇ ਕੋਈ ਕੁਛ ਕਹੀ ਜਾਵੇ, ਸਾਰੇ ਉਧਰੇ ਟੱਪਣਗੇ ਰਾਜੇ ਨੂੰ। ਅਗਲਾਂ ਦਾ ਸਾਵੇਂ ਥਾਂ ਚੱਲ ਵੜੋ ਯਾਰ। ਡਿੰਪੀ ਦਾ ਨਾਂ ਫਿਰ ਆਕੜ ਵਿਖਾ। ਡਿੰਪੀ ਕਿਸੇ ਦੇ ਘਰ ਨਹੀਂ ਜਾਂਦਾ, ਡਿੰਪੀ ਉੱਥੇ ਸੱਦ। ਡਿੰਪੀ ਦੀ ਹਜੇ ਆਕੜ ਹੀ ਆ। ਜੇ ਡਿੰਪੀ ਦਾ ਮਤਲਬ ਸਾਨੂੰ ਮੋਹ ਪਿਆਰ ਕਰਨਾ ਹੋਵੇ, ਸਾਡੇ ਘਰ ਹੀ ਆਵੇ, ਸਾਨੂੰ ਸੱਦੇ, ਸਾਨੂੰ ਬੁਲਾਵੇ, ਪਿਆਰ ਦੇਵੇ, ਸਤਿਕਾਰ ਦੇਵੇ, ਫਿਰ ਕਰਨੀ ਪ੍ਰਿਤਪਾਲ ਜੀ ਦੀ ਅਸੀਂ ਮਿਹਨਤ ਕਰ ਲਈਏ ਵੀ ਕਿਉਂ ਆਪਣੀ ਸੀਟ ਹਰਾਉਂਦੇ।
ਹੁਣ ਪੰਦਰਾਂ ਸਾਲ ਹੀ ਹੋ ਗਏ, ਸਮਝ ਆਈ ਨਹੀਂ, ਫਿਰ ਰਾਜੇ ਦੇ ਫਿਰ ਪੱਖ 'ਚ ਲੋਕ ਜਾਈ ਜਾਂਦੇ।
ਰਾਜੇ ਦੇ ਪੱਖ 'ਚ ਹੀ ਜਾਂਦੇ, ਰਾਜਾ ਥੋੜੇ ਫਿਰ ਮਿੱਠਾ ਹੋ ਜਾਂਦਾ, ਆਖਦਾ ਵੀ ਮੈਂ ਮਸਾਂ ਪੜਿਆ ਸਾ ਜੀ, ਯੋ ਵੋ। ਵੱਡੇ ਲੱਲੇ ਹੁੰਦੇ ਸਰਕਾਰਾਂ ਕੋਲੇ, ਹੋਰ ਕੀ ਹੁੰਦਾ। ਇੱਧਰ ਆ ਕਾਲੇ।
ਜ਼ਿਮੀਂਦਾਰ ਸਾਰਾ ਆਪਦਾ ਮੰਗਦੇ ਬਈ, ਗਰੀਬਾਂ ਦਾ ਕੋਈ ਨਹੀਂ ਸੋਚਦਾ। ਠੀਕ ਹੈ, ਇਹਨਾਂ ਨੇ ਐਂ ਕਹਿਤਾ ਵੀ ਗਲੀਆਂ ਸਾਡੀਆਂ ਇੱਧਰ ਨਾ ਬਣਨੀਆਂ ਚਾਹੀਦੀਆਂ, ਇੱਧਰ ਵੀ ਝਾਕੂ। ਠੀਕ ਹੈ, ਵੋਟਾਂ ਜ਼ਿਮੀਂਦਾਰਾਂ ਦੀਆਂ ਉਹਨਾਂ ਵੋਟਾਂ ਹੈ ਕਿੰਨੀਆਂ ਮਜ਼੍ਹਬੀ ਸਿੱਖਾਂ ਦੀਆਂ ਵੋਟਾਂ ਜੀ। ਠੀਕ ਹੈ, ਮੈਂਬਰ ਠਾਲਾ ਉਹਨੇ ਜ਼ਿਮੀਂਦਾਰ ਦੀ ਵੋਟ ਨਹੀਂ ਨਿਕਲਦੀ ਕਿੰਨੇ ਸਾਡੀ ਨਿਕਲਦੀ। ਠੀਕ ਹੈ, ਸਾਡੇ ਨਾਲ ਹੱਥ ਨਹੀਂ ਕਰ ਸਕਦੇ। ਠੀਕ ਹੈ, ਆਪਦੇ ਨਹੀਂ ਸੋਚ ਲਿਆ, ਐਂ ਕਰਤਾ ਹੱਥ ਜੀ, ਇੱਧਰ ਗਲੀਆਂ ਬਣ ਰਹੀਆਂ, ਇੱਧਰ ਵੀ ਵੇਖੋ ਜੀ, ਸਾਡੇ ਵੀ ਘਰ ਹੈਗੇ ਆ ਇੱਧਰ।
ਇਹ ਰਸਤਾ ਬਾਬੇ ਦੇ ਟੱਲੇ ਨੂੰ, ਗੁਰੂ ਘਰ ਨੂੰ, ਇਹ ਰਸਤਾ ਕਲੀਅਰ ਬਣਾਉਣਾ ਚਾਹੀਦਾ। ਇੱਥੇ ਟਰਾਂਸਫਾਰਮ ਦੀ ਲੋੜ ਆ। ਇੱਥੇ ਛੱਪੜ ਦੇ ਵਿੱਚੋਂ ਪਾਣੀ ਚੱਕਦੇ ਆ, ਇੱਥੇ ਟਰਾਂਸਫਾਰਮ ਦੀ ਲੋੜ ਆ।
ਸਤਿ ਸ਼੍ਰੀ ਅਕਾਲ ਜੀ। ਵਿਧਾਨ ਸਭਾ ਹਲਕਾ giddarbaha ਦੇ ਵਿੱਚ ਖੜੇ ਆ ਤੇ giddarbaha ਦੇ ਪਿੰਡ ਭਲਾਈਆਣੇ ਦੇ ਵਿੱਚ ਪਹੁੰਚੇ ਆ। giddarbaha ਹੌਟ ਸੀਟ ਮੰਨੀ ਜਾਂਦੀ ਹੈ। giddarbaha ਦੇ ਵਿੱਚ raja warring ਰਹੇ ਆ ਬਾਰਾਂ ਸਾਲ ਐਮਐਲਏ, ਤਾਂ ਉਹ ਇੱਥੋਂ ਹੁਣ ਲੋਕ ਸਭਾ ਦੇ ਐਮਪੀ ਬਣ ਚੁੱਕੇ ਆ ਲੁਧਿਆਣਾ ਤੋਂ, ਤਾਂ ਸੀਟ ਜਿਹੜੀ ਖਾਲੀ ਹੋ ਚੁੱਕੀ ਹੈ, ਜਿਮਨੀ ਚੋਣਾਂ ਹੋਣਗੀਆਂ। giddarbaha ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ ਪਿਛਲੇ ਬਾਰਾਂ ਸਾਲਾਂ ਦੇ ਵਿੱਚ, ਜਾਂ ਇਸ ਤੋਂ ਪਹਿਲਾਂ ਮਨਪ੍ਰੀਤ ਬਾਦਲ ਜੀ ਵੀ ਰਹਿ ਚੁੱਕੇ ਆ, ਪਿੰਡ ਭਲਾਈਆਣੇ ਦੇ ਬਜ਼ੁਰਗ ਸਾਡੇ ਨਾਲ ਮੌਜੂਦ ਰਹਿਣਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਅਹ ਮੇਰਾ ਨਾਮ ਹਰਨਾਮ ਸਿੰਘ ਹੈ, ਪਿੰਡ ਭਲਾਈਆਣੇ ਦੇ ਵਸਨੀਕ ਹੈ। ਮੇਰੀ ਅਠਾਸੀ ਸਾਲ ਦੀ ਆਰਤ ਹੈ। ਇਸ ਨਗਰ 'ਚ ਦੋਵੇਂ ਸਰਕਾਰਾਂ ਬਣੀਆਂ, ਦੋਨਾਂ ਸਰਕਾਰਾਂ ਨੇ ਬੇਗਾ ਪੱਤੀ ਨੂੰ ਕੱਖ ਨਹੀਂ ਦਿੱਤਾ। ਜੇ ਦਿੱਤਾ ਤੇ ਉਹ ਪੂਰਾ ਨਹੀਂ ਚੜਿਆ। ਸਾਡੇ ਇੱਕ ਕੱਸੀ ਔਲੂ ਕੋਲ ਖੜੀ ਹੈ, ਉਹ ਡਰੈਨ ਨਹੀਂ ਟੱਪੀ ਸਰ, ਸਿਰਫ ਚਾਰ ਕਿੱਲੇ ਲੰਮੀ ਹੈ, ਜਿਹਦੇ ਦੋ ਕਰਮਾ ਥਾਂ ਸਾਡਾ ਸਰਕਾਰ ਦਾ, ਇੱਕ ਕਰਮ ਨਾਲ ਮੁੱਲ ਲੈਣਾ। ਚੱਲ ਕੱਸੀ ਬਣ ਕੇ ਡਰੈਨ ਟੱਪ ਜੇ, ਸਾਡਾ ਕਈ ਵੱਢਵਾ ਪਾਣੀ ਹੋ ਜੇ, ਨਹੀਂ ਝੱਟਿਆ ਕੋਈ ਤਿੰਨ ਸੌ ਉਹ ਪੱਟਿਆ ਜਾਊਗਾ। ਮਤਲਬ ਜੇ ਡਰੈਨ ਪਾਣੀ।
ਮਾਨ ਸਰਕਾਰ ਤਾਂ ਕਹਿੰਦੀ ਵੀ ਟੇਲਾਂ ਤੇ ਵੀ ਪਾਣੀ ਪਹੁੰਚ ਗਿਆ। ਜਾਂ
ਮੈਂ ਦੱਸਦਾ, ਉਹ ਵੀ ਦੱਸੂਗਾ। ਇੱਕ ਕੋਟਲੀ ਮੈਨਰ ਕੱਸੀ ਨੰਬਰ ਤਿੰਨ ਹੈ, ਉਹ ਪਾਣੀ ਸਾਹਿਬ ਚੰਦ ਜੀ ਆਉਂਦਾ। ਉਹ ਬੇਗਾ ਪੱਤੀ ਦਾ ਡੇਢ ਸੌ ਕਿੱਲਾ ਉਹਦੇ ਚ ਟੇਲ ਚ ਤੇ ਚਾਰ ਸੌ ਕਿੱਲਾ ਪੈਲੀ ਦਾ ਪਿੰਡ ਸਾਹਿਬ ਚੰਦ ਚ। ਉਹ ਉੱਥੇ ਪਾਣੀ ਹੱਥ ਧੋਣ ਨੂੰ ਨਹੀਂ ਜਾਂਦਾ। ਪ੍ਰਿਤਪਾਲ ਜੀ ਨੇ ਐਕਸ਼ਨ ਸਾਹਿਬ ਫਰੀਦਕੋਟ ਦੀ ਦਸ ਵਾਰ ਬੇਨਤੀ ਕਰੀ, ਟੇਲ ਤੇ ਜਾ ਕੇ ਵੀ ਉਹਨਾਂ ਨੇ ਕਹੀ। ਜੇ ਇਹ ਸਰਕਾਰਾਂ ਪ੍ਰਿਤਪਾਲ ਜੀ ਨੂੰ ਕੋਈ ਖਰਚਾ ਦਿੰਦੀਆਂ, ਇਹ ਮੈਦ ਸੀ ਵੀ ਬੇਗਾ ਪੱਤੀ ਦਾ ਕੁਛ ਨਾ ਕੁਛ ਬਣਾਉਂਦਾ। ਜਿੰਨਾ ਕਿ ਉਹਨੂੰ ਦਿੱਤਾ ਸੀ ਬੇਗਾ ਪੱਤੀ ਬਾਰੇ, ਕੱਲਾ ਛੱਪੜ ਦਾ ਪਾਣੀ ਚੱਕਣ ਵਾਸਤੇ ਇੱਕ ਮੋਟਰ ਦਿੱਤੀ, ਪੈਪ ਦਿੱਤੀ ਦੋ ਸੌ, ਉਹ ਉਹਨਾਂ ਨੇ ਸਾਨੂੰ ਦੇਤੀ ਤੇ ਛੱਪੜ ਖਾਲੀ ਕੀਤਾ। ਹੁਣ ਅਸੀਂ ਸਰਕਾਰ ਮੂਹਰੇ, ਮਾਨ ਮੂਹਰੇ ਇਹ ਬੇਨਤੀ ਕਰਦੇ ਵੀ ਸਾਡੇ ਛੱਪੜ ਦੀ ਚਾਰ ਦੀਵਾਰੀ ਪੱਕੀ ਹੋ ਜੇ। ਸਾਡੇ ਇੱਥੇ ਇੱਕ ਗੁਰੂ ਸਰ ਗੁਰਦੁਆਰਾ ਵੱਜਦਾ ਛੱਪੜ ਤੇ ਹੀ, ਉੱਥੇ ਜੀਤ ਨੇਤੇ ਦੇ ਬਾਹਰ ਤੋਂ ਲੈ ਕੇ ਤੇ ਭਜਨਾ ਫੌਜੀ ਹੈ ਉਹਦੇ ਬਾਹਰ ਤੱਕ ਭਾਵੇਂ ਲਾਖਟੇ ਲੱਗੇ ਤੇ ਭਾਵੇਂ ਲੁੱਕ ਵਾਲੀ ਗਲੀ ਬਣੇ। ਤੀਜੀ ਗੱਲ ਇਹ ਵੀ ਸਾਡੇ ਇੱਕ ਸੰਤਾਂ ਦੀ ਮੌਤ ਹੋਈ ਸੀ ਉੱਥੇ, ਉਸੇ ਗਲੀ ਚੋਂ ਹੀ, ਉਹ ਗਲੀ ਉੱਤੇ ਹੈ, ਬਾਬੇ ਦੇ ਨੱਥ ਮੁੰਦਰਾਂ ਵਾਲੇ ਦੇ ਉਹ ਭਰਨੀ ਚਾਹੀਦੀ ਹੈ। ਇਹਨਾਂ ਨੇ ਗੜੇ ਬੱਧੇ ਸੀ, ਇਹਨਾਂ ਨੇ ਆਪਦੀ ਮੌਤ ਦੱਸੀ ਸੀ, ਇੱਕ ਸਕਿੰਟ ਲੇਟ ਨਹੀਂ ਹੋਈ। ਬਾਕੀ ਬੇਗਾ ਪੱਤੀ ਹੈ ਜਿਹੜੀ ਇੱਕ ਕੱਚੀ ਹੈ ਜਿਹੜਾ ਉਹ ਪਾਣੀ ਦਾ। ਬਾਕੀ ਇਸ ਪਿੰਡ 'ਚ ਬਹੁਤ ਅਧੂਰੇ ਕੰਮ ਪਏ ਆ।
ਤੇ ਨਹੀਂ, ਰਾਜਾ ਵੜਿੰਗ ਤਾਂ ਮਤਲਬ ਇਹ ਕਹਿੰਦੇ ਰਹਿੰਦੇ ਵੀ giddarbaha ਦਾ ਮੈਂ ਸਾਰਾ ਲੋਕ ਟੱਲਣਾ ਚਿੰਤਾ ਹਨਾ ਪਿੰਡ ਸ਼ਹਿਰ, ਤੇ ਫਿਰ ਇਹ ਇੱਥੇ ਕਿਉਂ ਹਜੇ ਤੱਕ ਕੱਚਾ?
ਇਹ ਮੈਂ ਦੱਸਦਾ ਨਾ, raja warring ਜੀ ਹੁਣ ਤਿੰਨ ਚਾਰ ਦਿਨ ਹੋ ਗਏ ਭਲਾਈਆਂ ਨੇ ਆਈ ਸੀ, ਜੱਗੇ ਮਿਸਤਰੀ ਦੀ ਦੁਕਾਨ ਤੇ ਖੜੇ ਸੀ, ਭੜਾ ਮਾਰੀ ਜਾਂਦੇ ਸੀ ਵੀ ਅਸੀਂ ਬੇਗਾ ਪੱਤੀ ਨੂੰ ਬੜਾ ਕੁਝ ਦਿੱਤਾ। ਅਸੀਂ ਉਹਨੂੰ ਸਵਾਲ ਵੀ ਕਰਿਆ ਵੀ ਬੇਗਾ ਪੱਤੀ ਨੂੰ ਤੁਸੀਂ ਕੀ ਦਿੱਤਾ, ਗੁਰੂ ਘਰ ਦੀ ਸੜਕ ਨੂੰ ਤਾਂ ਬਣਾ ਨਹੀਂ ਸਕੇ, ਬਾਬੇ ਦੇ ਟੱਲੇ ਤੇ ਸੜਕ ਨਹੀਂ ਲਿਜਾ ਸਕੇ। ਠੀਕ ਹੈ, ਕੁੱਲ ਗਲੀ ਬੇਗਾ ਪੱਤੀ ਦੀ ਕੱਚੀ ਪਈ।
ਤੇ ਢਾਈ ਸਾਲਾਂ 'ਚ ਫਿਰ ਆਮ ਆਦਮੀ ਸਰਕਾਰ ਵੀ ਰਹੀ ਹੈ ਇਦੋਂ ਪਹਿਲਾਂ।
ਦਸ ਢਾਈ ਸਾਲਾਂ 'ਚ ਉਹਨੇ ਪ੍ਰਿਤਪਾਲ ਨੂੰ ਜਿੰਨਾ ਕੁ ਦਿੱਤਾ, ਸਾਡੇ ਛੱਪੜ ਨੂੰ ਪਾਣੀ ਚੱਕਦਾ। ਪ੍ਰਿਤਪਾਲ ਜੀ ਵਿਚਾਰਾ ਹੋਰ ਕੀ ਦੇਵੇ।
ਹੂੰ ਤੇ ਹੁਣ ਫਿਰ ਹੁਣ dimpy dhillon ਵੀ ਆ ਗਏ ਇੱਧਰ।
dimpy dhillon ਆ ਗਏ, dimpy dhillon ਕਾਲੀਆਂ ਦਾ ਕਰੂ, ਸਾਡਾ ਕੀ ਕਰੂਗਾ?
ਹੂੰ ਨਹੀਂ, ਫਿਰ ਹੁਣ ਆਪ ਦਾ ਆਪ ਦਾ ਹੀ ਕਰੂ ਨਾ।
ਨਾ ਆਪ ਦਾ ਕਰੂ। ਜਦੋਂ ਉਹ ਇੱਥੇ ਆਪਣੇ ਦਾਣਾ ਮੰਡੀ 'ਚ ਤੀਆਂ ਦਾ ਮੇਲਾ ਲੱਗਿਆ ਸੀ, ਮਾਨ ਜੀ ਦੇ ਘਰੋਂ ਵੀ ਮਿਲੀ, ਮੈਂ ਉਹਨੂੰ ਕਿਹਾ ਵੀ ਬੱਚਿਆਂ ਨੇ ਮਹੀਨਾ ਮਹੀਨਾ ਪੜ੍ਹਾਈ ਛੱਡੀ ਹੈ, ਵੀ ਇਹਨਾਂ ਨੂੰ ਕੋਈ ਸਕੂਲ ਨੂੰ ਤੀਹ ਤੀਹ ਹਜ਼ਾਰ ਦਿਓ, ਕੋਈ ਪੰਜ ਸੱਤ ਲੱਖ ਰੁਪਈਆ ਵੰਡ ਜੋ ਬੱਚੇ ਖੁਸ਼ ਹੋ ਜਾਣ।
ਹੂੰ
ਫਿਰ ਡਿੰਪੀ ਜੀ ਨੂੰ ਮੈਂ ਸਵਾਲ ਕਰਿਆ ਵੀ ਤੁਸੀਂ ਇੱਧਰ ਨਵੇਂ ਰਲੇ ਆ, ਪੰਜ ਚਾਰ ਲੱਖ ਤੁਸੀਂ ਵੰਡ ਜੋ। ਡਿੰਪੀ ਜੀ ਨੇ ਉਲਟਾ ਮੇਰਾ ਯਾਰ ਲਾਇਆ ਵੀ ਤੂੰ ਮੇਰੇ ਘਰੇ ਆਈ।
ਹੂੰ
ਵੀ ਡਿੰਪੀ ਜੀ ਨੇ ਵੋਟ ਲੈਣੀ, ਡਿੰਪੀ ਜੀ ਆਵੇ ਮੇਰੇ ਘਰੇ, ਮੈਂ ਕੀ ਲੈਣ ਜਾਣਾ?
ਹੂੰ ਨਹੀਂ, ਫਿਰ- ਫਿਰ ਇਹ ਤਾਂ ਪਿੰਡਾਂ ਦੇ ਵਿੱਚ ਜਿਵੇਂ ਹੁਣ ਅ, ਅ, ਸੁਖਜਿੰਦਰ ਕੌਣੀ, ਚਲੋ ਉਹਨਾਂ ਨੇ ਨਾਲ ਸਮਝੌਤਾ ਕਰ ਲਿਆ ਇੱਕ ਤਰੀਕੇ ਦਾ, ਉਹਨਾਂ ਨਾਲ ਇਕੱਠ ਕੀਤਾ ਸੀ ਤੇ dimpy dhillon ਨੂੰ ਬੁਲਾਇਆ ਸੀ, ਤਾਂ ਸ਼ਰਮਾ ਹਜੇ ਤੱਕ ਕਿਤੇ ਨਾ ਕਿਤੇ ਪਾਸੇ ਆ, ਜਿਵੇਂ ਦਿੱਲੀ ਵੀ ਗਏ ਹੋਏ ਆ, ਤੇ ਲੱਗਦਾ ਫਿਰ ਇੱਥੇ ਇਹਨਾਂ ਦਾ ਰੌਲਾ ਪੈਣਾ, ਫਿਰ ਜਿਮਨੀ ਚੋਣ ਦਾ ਕੀ ਬਣੂ?
ਬਣੂ ਜੀ, ਜਿੱਥੇ ਕੋਈ ਅੜਿਆ ਖੜਾ ਉੱਥੇ ਅੜਿਆ ਰਹੂਗਾ।
ਹੂੰ
ਭਾਵੇਂ dimpy dhillon ਹੋ ਜੇ, ਜੇ ਜਿਹਦੇ ਬੰਦੇ ਅੱਜ ਪ੍ਰਿਤਪਾਲ ਜੀ ਦਾ ਦਸ ਹਜ਼ਾਰ ਬਾਰਾਂ ਹਜ਼ਾਰ ਵੋਟ ਤਾਂ ਪੱਕੀ ਆ।
ਹੂੰ
ਜਦੋਂ ਫਿਰ ਇਹ ਆਪਸ ਵਿੱਚ ਵਿਟਰ ਗਏ, ਨਾ ਉਹਨੇ ਜਿੱਤਣਾ ਨਾ ਉਹਨੇ ਜਿੱਤਣਾ।
ਵਿਰੋਧ ਤਾਂ ਪਰ ਤੁਸੀਂ ਮੰਨਦੇ ਹੋ ਵੀ ਹੈਗੀ ਹੈ dimpy dhillon ਦੀ ਫਿਰ ਆਪ ਵਾਲੇ ਵਰਕਰਾਂ 'ਚ, ਪੁਰਾਣਿਆਂ 'ਚ?
ਪੂਰੀ ਹੈ।
ਫਿਰ ਅਕਾਲੀ ਦਲ ਵਾਲੇ ਕਿੰਨੇ ਕੁ ਆ ਜਾਣਗੇ ਨਾਲ ਡਿੰਪੀ ਦੇ?
ਕਾ ਇਹ ਸਾਰੇ ਸੁਖਵੀਰ ਨਾਲ ਜਾਣਗੇ।
ਹੂੰ ਹੂੰ
ਠੀਕ ਹੈ ਨਾ ਗੱਲ? ਇਹਦੇ ਨਾਲ ਕੀ ਨੇ ਆਉਣਾ ਹੈ? ਸਭ ਆਪੋ ਆਪਣੇ ਥਾਂ ਤੇ ਡਟਿਆ ਖੜਾ ਹੈ।
ਤੇ raja warring ਫਿਰ ਕਹਿੰਦੇ ਵੀ ਆਪਾਂ ਵੀ ਮੈਦਾਨ 'ਚ ਆਉਣਾ।
ਉਹ raja warring ਦੀ ਕਿਸਮਤ ਜਾਗੂਗੀ।
ਹੂੰ
ਕਿਉਂ ਜਿਹੜੇ ਫਿਰ ਗੁੱਸੇ ਆ, ਉਹ ਅਗਲਾ ਦਾ ਉਹਨੂੰ ਛੱਡ ਦੂ, ਰਾਜੇ ਕੇ ਜਿੱਤ ਜਾਣਗੇ।
ਹੂੰ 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 ਰਾਜਾ ਕਹਿੰਦਾ ਮੇਰੀ ਕਿਸਮਤ ਹੀ ਮੈਨੂੰ ਜਿਤਾ ਦਿੰਦੀ ਹੈ।
ਹਾਂ ਬਾਪ, ਇਹੀ ਗੱਲ ਹੈ ਜੀ, ਉਹ ਰਾਜਾ ਸੱਚਾ ਬੋਲਿਆ, ਝੂਠ ਨਹੀਂ ਬੋਲਿਆ।
ਤੇ ਹੋਰ ਤੁਹਾਡੇ ਭਲਾਈਆਂ ਨੇ ਪਿੰਡ ਦੀ ਆਪਾਂ ਗੱਲ ਕਰੀਏ, ਛੱਪੜ ਦੀ ਤੁਸੀਂ ਗੱਲ ਕੀਤੀ ਨਾ, ਕੁਝ ਗਲੀਆਂ ਕੱਚੀਆਂ, ਹੋਰ ਕੀ ਸਹੂਲਤਾਂ ਜਿਹੜੀਆਂ ਪਿੰਡ ਨੂੰ ਹਜੇ ਤੱਕ ਅਧੂਰਾ?
ਮੈਂ ਮੈਂ ਦੱਸਦਾ, ਇੱਕ ਸਾਡੀ ਭੂਆ ਨੇ ਦੋ ਕਨਾਲਾਂ ਗਰੀਬਾਂ ਨੂੰ ਜਗ੍ਹਾ ਦਿੱਤੀ ਛੱਪੜ ਤੇ, ਉੱਥੇ ਧਰਮਸ਼ਾਲਾ ਦਾ ਇੱਕ ਕੋਠਾ ਪਿਆ।
ਹੂੰ ਹੂੰ
ਜੇ ਉਹ ਕੋਠਾ ਮਤਲਬ ਧਰਮਸ਼ਾਲਾ ਦੋ ਕਨਾਲਾਂ ਵਲ ਕੇ ਉੱਥੇ ਆਂਗਣਵਾੜੀ ਬਣ ਜੇ, ਚੱਲ ਬੱਚੇ ਹੀ ਪੜ੍ਹ ਲੈਣ। ਹੁਣ ਧਰਮਸ਼ਾਲਾ 'ਚ ਤਾਂ ਕੋਈ ਵਿਆਹ ਕਰਦਾ ਹੀ ਨਹੀਂ, ਵਿਆਹ ਪੈਲਸਾਂ 'ਚ ਹੋਣ ਲੱਗ ਪਏ।
ਹੂੰ
ਠੀਕ ਹੈ, ਬਾਕੀ ਇੱਥੇ ਪਾਰਟੀ ਬਾਜੀ ਵੱਧ ਹੈ।
ਹੂੰ
ਠੀਕ ਹੈ ਨਾ ਗੱਲ? ਉਹ ਠੀਕ ਹੈ ਵੀ ਜਦੋਂ ਵੋਟਾਂ ਪੈਂਦੀਆਂ ਉਦੋਂ ਲੋਕ ਲੜਦੇ ਨੇ।
ਹਾਂ, ਨਹੀਂ ਗਰੀਬਾਂ ਦਾ ਜਿਵੇਂ ਆਪਾਂ ਵੇਖੀਏ ਕੋਠਿਆਂ ਦਾ ਕੋਈ ਇਦਾਂ ਦਾ ਮਸਲਾ।
ਉਹ ਮੈਂ ਦੱਸਦਾ, ਉਹ ਮੈਂ ਦੱਸੂ ਨਾ ਵੀ ਬੇਗਾ ਪੱਤੀ 'ਚ ਸਾਡੀ ਕੋਈ ਬਾਈ ਸੌ ਵੋਟ ਹੈ, ਬੇਗਾ ਪੱਤੀ ਦੀ ਤੇ ਗਰੀਬਾਂ ਦਾ ਇੱਕ ਵਿਹੜਾ ਸਾਡੇ।
ਹੂੰ। ਹੂੰ
ਇਹ ਸਾਰੀ ਸੜਕ ਟੁੱਟੀ ਵੀ ਹੈ, ਇਹ ਤੇ ਕੋਈ ਹੱਲ ਨਹੀਂ ਹੋਇਆ।
ਨਹੀਂ, ਇੱਕ ਤੁਸੀਂ ਬੇਗਾ ਬੇਗਾ ਪੱਤੀ, ਕੁਝ ਬੇਗਾ ਪੱਤੀ 'ਚ ਘੱਟ ਵਿਕਾਸ ਹੋਇਆ ਜਾਂ ਬਾਕੀ ਪਿੰਡ ਦਾ ਵੀ ਹੈ?
ਫਿਰ ਨਹੀਂ, ਪਿੰਡ 'ਚ ਥੋੜਾ ਹੈ ਰਹਿ ਗਿਆ, ਬਾਕੀ ਸਾਰੇ 'ਚ ਹੋਇਆ।
ਹੂੰ। ਠੀਕ।
ਪਰ ਬੇਗਾ ਪੱਤੀ 'ਚ ਤੇ ਵਿਹੜਾ ਇਹਦੇ ਕੋਈ ਕੋਈ ਪੈਸਾ ਨਹੀਂ ਆਇਆ ਘਰਾਂ ਨੂੰ, ਕਿਸੇ ਸਰਕਾਰ ਨੇ ਨਹੀਂ ਦਿੱਤਾ।
ਹੂੰ
ਜੋ ਕੁਝ ਮਿਲਿਆ, ਜਿੰਨੇ ਸਰਪੰਚ ਬਣੇ ਸਾਰੇ ਉਧਰ ਹੀ ਬਣਦੇ ਸੀ, ਬੇਗਾ ਪੱਤੀ 'ਚ ਬਣ ਨਹੀਂ ਸਕਦੇ।
ਹੂੰ ਨਹੀਂ, ਇੱਥੇ ਫਿਰ ਇੱਥੇ ਕੀ ਕਮੀ ਕਮੀ ਕੀ ਸਮਝਦੇ ਹੋ ਵੀ ਕਾਹ ਤੋਂ ਕਮੀ ਰਹਿ ਜਾਂਦੀ ਹੈ?
ਇਹ ਕਮੀ ਐ ਰਹਿ ਜਾਂਦੀ ਹੈ, ਕੋਈ ਅਕਾਲੀ ਹੋ ਗਿਆ, ਕੋਈ ਕਾਂਗਰਸੀ ਹੋ ਗਿਆ, ਕੋਈ ਹੋਰ ਪਾਰਟੀ ਵੜ ਜਾਂਦਾ, ਗਰੀਬ ਆਪਦੀ ਮਸਕਤ ਕਰਦੇ ਆ।
ਹੂੰ। ਹੂੰ
ਇਸ ਤਰੀਕੇ ਨਾਲ ਮਤਲਬ ਇਹਦੀ ਜਹਿ ਨਹੀਂ ਬਹਿ ਬਹਿ ਰਹੀ।
ਹੂੰ ਤੇ ਹੁਣ ਫਿਰ ਤੁਸੀਂ ਕੀ ਅਖੀਰ ਤੇ ਕਹੋਗੇ ਵੀ ਪਿੰਡ ਦੇ ਵਿੱਚ ਮੋਟਾ-ਮੋਟਾ ਗੱਲ ਕਰੀਏ ਤੇ ਕਿਹੜੇ ਜਿਹੜੇ ਕੰਮ ਆ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ?
ਪਹਿਲ ਦੇ ਆਧਾਰ ਤੇ ਵੱਡੇ ਤੋਂ ਵੱਡਾ ਕਾਲਜ ਬਣਨਾ ਚਾਹੀਦਾ, ਬੱਚੇ ਪੜ੍ਹਨ।
ਹੂੰ
ਦੂਜਾ ਮਤਲਬ ਛੱਪੜ ਹੈ ਜਿਹੜੇ ਜਾਂ ਗਲੀ ਹੈ, ਇਹ ਕੁੱਲ ਬਣਨੀ ਚਾਹੀਦੀ। ਬਾਕੀ ਜਿਹੜਾ ਪਾਣੀ ਹੈ, ਟੇਲ ਤੇ ਮਾਨ ਜੀ ਦੀ ਆਂਦਾ ਮੈਂ ਪਾਣੀ ਉੱਪਰ ਦਾ ਕਰ ਦੂੰ, ਸਾਹਿਬ ਚੰਦ ਵਾਲੀ ਟੇਲ ਤੇ ਪਾਣੀ ਦੀ ਕੌਲੀ ਨਹੀਂ ਉੱਪੜ ਰਹੀ।
ਹੂੰ ਹੂੰ ਇਹ ਨਹਿਰ ਕਹਿੰਦੇ ਇੱਧਰ ਕੱਢਣੀ ਹੈ ਨਾਲ ਨਾਲ, ਉਹ ਤੁਹਾਡੇ ਪਿੰਡ ਨੂੰ ਵੀ ਕੋਈ ਹੋਣਾ ਫਾਇਦਾ ਉਹਦਾ?
ਮੈਥੋਂ ਸਗੰਧ ਪਵਾ ਕੇ ਕਹਿ ਲੈ। ਜਦੋਂ- ਨਹੀਂ ਜੀ, ਜਿੰਨਾ ਚਿਰ ਨਹਿਰ ਨਿਕਲਦੀ ਨਹੀਂ ਉਹਨਾਂ ਚਿਰ ਆਪਾਂ ਕੀ ਕਹਿ ਸਕਦੇ?
ਹੂੰ।
ਲੋਕ ਤਾਂ ਸਟੇ ਪਾਲੀ ਜਾਂਦੇ ਆ।
ਹੂੰ
ਜੇ ਸਟੇ ਹੋਣ ਲੱਗ ਪਏ ਕਿਵੇਂ ਉਹ ਜਿਹੜੀ ਉਹ ਸਾਡੀ ਕੱਸੀ ਰੁਕੀ ਆ ਡਰੈਨ ਵਾਲੀ, ਉਹਦਾ ਜੱਟ ਨੇ ਸਟੇ ਲਿਆ, ਪਰ ਪ੍ਰਿਤਪਾਲ ਜੀ ਨੇ ਸਾਡਾ ਰਾਜੀਨਾਮਾ ਕਰਾਤਾ।
ਹੂੰ। ਹੂੰ
ਹੁਣ ਦੁਬਾਰੇ ਚੱਲਣਾ ਸੀ, ਮੁੜ ਕੇ ਪ੍ਰਿਤਪਾਲ ਜੀ ਨੂੰ ਪੈਸਾ ਨਹੀਂ ਦਿੱਤਾ, ਨਾ ਪ੍ਰਿਤਪਾਲ ਜੀ ਨੇ ਕਿਸੇ ਦੀ ਮੰਨੀ।
ਹੂੰ। ਹੂੰ ਨਹੀਂ, ਹੁਣ ਤਾਂ ਫਿਰ ਡਿੰਪੀ ਕੋਲੇ ਕੱਟ ਵੱਟ ਵੀ ਲੋਕ ਵੀ ਜਾਣ ਲੱਗ ਗਏ।
ਤੇ ਤੁਰੇ ਜਾਣ ਫਿਰ ਜਾਂਦੇ ਆ ਤੇ ਮ- ਉਹ ਖਾਲੀ ਜਾਂਦੇ ਆ, ਜਿੰਨਾ ਉਹਦੇ ਨਾਲ ਕਾਸਾ ਸੀ, ਸਾਨੂੰ ਤਾਂ ਉਹ ਲੜ ਕਰਦਾ।
ਹੂੰ ਇਹ ਕੀ ਮਾਨ ਮਾਨ ਸਰਕਾਰ ਨੂੰ ਕੀ ਅਪੀਲ ਕਰੋਗੇ ਵੀ giddarbaha 'ਚ ਫਿਰ ਉਮੀਦਵਾਰ ਕਿ ਕਿਹਨੂੰ ਦੇਣ ਫਿਰ ਲੋਕ ਲੋਕਾਂ ਦੀ ਰਾਏ ਲੈਣ ਜਾਂ ਫਿਰ ਆਪਦੀ ਬ- ਬਾਹਰੋਂ ਆਏ ਪਾਰਟੀ?
ਮੇਰੀ ਗੱਲ ਸੁਣ, ਜਿਹੜੀ ਗੱਲ ਕਰਦੇ ਇਹ ਮਾਨ ਜੀ ਦਾ ਕੰਮ ਹੈ।
ਹੂੰ
ਜੇ ਕੇਸਰੀਵਾਲ ਦੀ ਗੱਲ ਸੁਣਦੇ, ਕੇਸਰੀਵਾਲ ਆਂਦਾ ਵੀ ਇਹਨਾਂ ਦੋਨਾਂ ਪਾਰਟੀਆਂ ਤੋਂ ਉੱਪਰ ਉੱਠ ਕੇ ਜਨਤਾ ਨੇ ਆਪਾਂ ਨੂੰ ਰਾਜ ਦਿੱਤਾ, ਤੁਸੀਂ ਉਹੀ ਕਾਂਗਰਸੀ ਤੇ ਅਕਾਲੀ ਵਿੱਚ ਵੜੀ ਜਾਂਦੇ।
ਹੂੰ ਉਹੀ ਹੈ ਨਾ ਫਿਰ ਉਹ ਪੁਰਾਣੇ ਬੰਦੇ ਜਿਹੜੇ ਆਗੂ ਜਿਹੜੇ ਉਹੀ ਅੱਗੇ ਆਈ ਜਾਂਦੇ ਆ, ਆਮ ਤਾਂ ਜਿਹੜੇ ਪਿੱਛੇ ਰਹਿ ਗਏ।
ਉਹ ਤਾਂ ਪਿੱਛੇ ਰਹਿ ਗਏ। ਹੁਣ ਸਾਡੀ ਕੋਈ ਨਿਸ਼ਾਨੇ 'ਚ ਵੀ ਸੁਣਦਾ ਕੋਈ ਨਹੀਂ ਸੁਣਦਾ। ਉਹ ਡਿੰਪੀ ਨੂੰ ਦਿੱਤਾ, ਡਿੰਪੀ ਨੇ ਜਿੰਨੇ ਵੀ ਅਫਸਰ ਸੀ ਸਾਰੇ ਲੱਦ ਪਲੱਦ ਕਰਕੇ ਦੁਬਾਰੇ ਨਵੇਂ ਆਪਦੇ ਹੱਕ ਦੇ ਲਿਆਂਦੇ।
ਹੂੰ
ਸਾਡੀ ਕੌਣ ਸੁਣੂਗਾ? ਡਿੰਪੀ ਦੇ ਬੰਦਿਆਂ ਦੀ ਸੁਣੀ। ਅਸੀਂ ਤਾਂ ਝਾੜੂ ਵਾਲੇ ਝਾੜੂ ਵਾਲੇ ਰਹਿ ਗਏ, ਕੱਲਾ ਝਾੜੂ ਨੂੰ ਕੀ ਕਰਾਂਗੇ?
ਹੂੰ ਹੂੰ ਕੁੱਲ ਮਿਲਾ ਕੇ ਫਿਰ ਦੇਖੀਏ ਤਾਂ ਫਿਰ ਰਾਜਾ ਵੜਿੰਗ ਦੀ ਸਥਿਤੀ ਮਜ਼ਬੂਤ ਆ ਨਾ ਇੱਧਰ ਵਿੱਚ, ਕਿਉਂਕਿ ਜਿਹੜੇ ਗੁੱਸੇ ਆ ਜਿਹੜੇ ਆ, ਗੁੱਸੇ ਮਸਾਲੇ ਆ ਉਧਰਲੇ ਪਾਸੇ।
ਫਿਰ ਰਾਜੇ ਨੂੰ ਫਿਰ ਸਾਰੇ ਡਿੰਪੀ ਨੂੰ ਵੋਟ ਦੇਣ ਤੇ ਸਾਰੇ ਝਾੜੂ ਵਾਲੇ ਕੋਈ ਕੁਛ ਕਹੀ ਜਾਵੇ, ਸਾਰੇ ਉਧਰੇ ਟੱਪਣਗੇ ਰਾਜੇ ਨੂੰ।
ਹੂੰ
ਅਗਲਾਂ ਦਾ ਸਾਵੇਂ ਥਾਂ ਚੱਲ ਵੜੋ ਯਾਰ।
ਹੂੰ
ਡਿੰਪੀ ਤਾਂ ਨਾ ਫਿਰ ਆਕੜ ਵਿਖਾ।
ਹੂੰ ਹੂੰ
ਡਿੰਪੀ ਕਿਸੇ ਦੇ ਘਰ ਨਹੀਂ ਜਾਂਦਾ, ਡਿੰਪੀ ਉੱਥੇ ਸੱਦ। ਡਿੰਪੀ ਦੀ ਹਜੇ ਆਕੜ ਹੀ ਆ।
ਹੂੰ
ਜੇ ਡਿੰਪੀ ਦਾ ਮਤਲਬ ਰਾ- ਸਾਨੂੰ ਮੋਹ ਪਿਆਰ ਕਰਨਾ ਹੋਵੇ ਸਾਡੇ ਘਰ ਹੀ ਆਵੇ, ਸਾਨੂੰ ਸੱਦੇ, ਸਾਨੂੰ ਬੁਲਾਵੇ, ਪਿਆਰ ਦੇਵੇ, ਸਤਿਕਾਰ ਦੇਵੇ, ਫਿਰ ਖਰਨੀ ਪ੍ਰਿਤਪਾਲ ਜੀ ਦੀ ਅਸੀਂ ਮਿਹਨਤ ਕਰ ਲਈਏ ਵੀ ਕਿਉਂ ਆਪਣੀ ਸੀਟ ਹਰਾਉਂਦੇ।
ਹੂੰ ਤੇ ਰਾਜਾ ਵੜਿੰਗ ਵੀ ਵੋਟਾਂ ਵੇਲੇ ਆ ਕੇ ਕਹਿੰਦੇ ਘਰਾਂ ਘਰਾਂ 'ਚ ਹੀ ਬਹਿ ਜਾਂਦੇ ਆ, ਰੋਟੀ ਪਾਣੀ ਵੀ ਖਾ ਲੈਂਦੇ ਗਰੀਬਾਂ ਦੇ ਘਰਾਂ 'ਚ। ਇਹ ਸਟੰਟਬਾਜੀ ਸਟੰਟਬਾਜੀ ਕਹਿੰਦੇ।
ਉਹ ਚੈੱਕ ਵੀ ਫਾਲਤੂ ਐਵੇਂ ਪ- ਸੁੱਕੇ ਕੱਟ ਕੇ ਦੇ ਜਾ, ਤੈਨੂੰ ਵੀਹ ਹਜ਼ਾਰ ਦਾ ਲੈ ਲਾ, ਪੰਦਰਾਂ ਹਜ਼ਾਰ ਦਾ ਲੈ, ਤੈਨੂੰ ਘਰ ਦੇ ਪੈਸੇ ਕਿਸੇ ਨੂੰ ਅੱਜ ਤਾਈਂ ਕੁਛ ਨਹੀਂ ਮਿਲਿਆ।
ਨਹੀਂ ਤੇ ਫਿਰ ਉਹ ਲੋਕਾਂ ਨੂੰ ਹੁਣ ਪੰਦਰਾਂ ਸਾਲ ਹੀ ਹੋ ਗਏ, ਸਮਝ ਆਈ ਨਹੀਂ, ਫਿਰ ਰਾਜੇ ਦੇ ਫੇਰ ਪੱਖ 'ਚ ਲੋਕ ਜਾਈ ਜਾਂਦੇ।
ਰਾਜੇ ਦੇ ਪੱਖ 'ਚ ਹੀ ਜਾਂਦੇ ਆ, ਰਾਜਾ ਥੋੜੇ ਫਿਰ ਮਿੱਠਾ ਹੋ ਜਾਂਦਾ, ਆਖਦੇ ਵੀ ਮੈਂ ਮਸਾਂ ਪੜਿਆ ਸਾ ਜੀ, ਯੋ ਵੋ। ਵੱਡੇ ਲੱਲੇ ਹੁੰਦੇ ਆ ਸਰਕਾਰਾਂ ਕੋਲੇ, ਹੋਰ ਕੀ ਹੁੰਦਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਤਾਂ ਬਲਕਰਨ ਸਿੰਘ।
ਠੀਕ ਹੈ। ਨਹੀਂ ਕੀ ਕਹਿਣਾ ਚਾਹੋਗੇ ਜਿਵੇਂ ਪਿੰਡਾਂ ਦੇ ਵਿੱਚ ਭਲਾਈਆਣਾ ਤੁਹਾਡਾ ਪਿੰਡ ਹੈ?
ਮੈਂ ਇਹ ਗੱਲ ਕਹਿਣਾ ਵੀ ਲੀਡਰ ਕੋਈ ਮਾੜਾ ਨਹੀਂ ਹੁੰਦਾ, ਹਰ ਇੱਕ ਹੱਥ ਚੰਗਾ ਨਹੀਂ, ਹਰ ਹੱਥ ਮਾੜਾ ਨਹੀਂ।
ਹੂੰ ਹੂੰ
ਬੰਦਾ ਕੋਈ ਵੀ ਕੰਮ ਕਰੀ ਜਾਂਦਾ ਉਹਨੂੰ ਕਰਨ ਦਿਓ। ਜੇ ਕੋਈ ਉਹ ਤੋਂ ਹੁੰਦਾ ਆਪਾਂ ਕੰਮ ਲੈ ਸਕਦਾ ਤਾਂ ਲਓ, ਜੇ ਆਪਣੇ ਆਖੇ ਤੋਂ ਵੀ ਕੰਮ ਨਹੀਂ ਕਰਦਾ ਤਾਂ ਆਪਾਂ ਉਹਦਾ ਪਿੱਛਾ ਛੱਡ ਦਿਓ।
ਹੂੰ ਹੂੰ
ਫਿਰ ਇਹ ਨਹੀਂ ਵੀ ਆਪਾਂ ਵੋਟ ਲੈਣੀ ਹੈ ਤਾਂ ਪਹਿਲਾਂ ਦੂਜਾ ਵੋਟਾਂ ਆਦਰੋ ਤੇ ਫਿਰ ਕੰਮ ਕਰੋ।
ਹੂੰ
ਕੰਮ ਤਾਂ ਜਿਹੜਾ ਬੰਦੇ ਦਾ ਹੋ ਗਿਆ ਉਹਨੂੰ ਕੰਮ ਦੇ ਕੰਮ ਨੂੰ ਵੋਟ ਪਾਉਣੀ ਉਹਨੇ।
ਹੂੰ
ਜੇ ਕਿਸੇ ਦੀ ਮਤਲਬ ਗਲੀ ਆ, ਕਿਸੇ ਦੀ ਸੜਕ ਆ, ਕਿਸੇ ਦਾ ਕੋਈ ਹੋਰ ਕੰਮ ਆ, ਗੁਰਦੁਆਰੇ ਦਾ ਰਸਤਾ ਜਦੋਂ ਇਹ ਪੱਕਾ ਹੋ ਗਿਆ ਤੇ ਦਿਸੂ ਨਾ ਕਿਸੇ ਨੂੰ ਵੀ ਇਹ ਭਾਈ ਇਹ ਕੰਮ ਕੀਤਾ ਫਲਾਨੀ ਪਾਰਟੀ ਨੇ ਕੀਤਾ, ਤੇ ਉਹ ਆਪਣੇ ਆਪ ਹੀ ਪਾਊਗਾ, ਕਹਿਣ ਦੀ ਲੋੜ ਨਹੀਂ ਹੁੰਦੀ।
ਹੂੰ ਹੂੰ ਹੂੰ
ਵੋਟਾਂ ਮੰਗਿਆ ਨਹੀਂ ਮਿਲਦੀਆਂ, ਵੋਟਾਂ ਕੰਮ ਕੀਤੇ ਤੋਂ ਮਿਲਦੀਆਂ।
ਖੜਾ ਨਹੀਂ ਜਿਹਨਾਂ ਬੈਠਾ।
ਆਪਾਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ।
ਇੱਕ ਬਾਈ ਜੀ ਜਿਵੇਂ ਅ, ਪਿੰਡਾਂ ਦੇ ਲੋਕ ਆਪਾਂ ਪਾਰਟੀਬਾਜੀ ਨਹੀਂ ਛੱਡਦੇ ਨਾ, ਕਹਿ ਦਿੰਦੇ ਵੀ ਮੈਂ ਤਾਂ ਯਾਰ ਕਾਂਗਰਸੀ ਆ ਜਾਂ ਮੈਂ ਅਕਾਲੀ ਆ, ਤੇ ਵੱਡੇ ਵੱਡੇ ਲੀਡਰ ਛੱਡ ਜਾਂਦੇ, ਜਿਵੇਂ dimpy dhillon ਥੰਮ ਕਿਹਾ ਜਾਂਦਾ ਸੀਗਾ, ਤਾਂ ਹੁਣ ਆਪ ਚ ਰਲ ਗਏ, ਤਾਂ ਫਿਰ ਹੁਣ ਜਿਹੜੇ ਪਿਛਲੇ ਵਰਕਰ ਆ ਤੇ ਫਿਰ ਉਹ ਜੇ ਹਜੇ ਵੀ ਪਿੰਡਾਂ 'ਚ।
ਅੱਛਾ ਜੀ ਵੇਖੋ, ਤੁਹਾਨੂੰ ਮੈਂ ਦੱਸਾਂ ਗੱਲ, ਜਿਹੜਾ ਪਿੰਡ ਦਾ ਸੰਬੰਧ ਆ ਨਾ, ਉਹ ਪਿੰਡ ਦਾ ਸੰਬੰਧ ਪਿੰਡ ਨਾਲ ਹੁੰਦਾ।
ਹੂੰ ਹੂੰ
ਜਿਹੜਾ ਹੁਣ ਡਿੰਪੀ ਹੋਰਾਂ ਦਾ ਕੰਮ ਆ, ਹੋ ਸਕਦਾ ਹੈ ਵੀ ਉਹਦਾ ਕੋਈ ਆਪਦਾ ਮਤਲਬ ਹੋਵੇ, ਇਹ ਵੀ ਇਹ ਤਾਂ ਨਹੀਂ ਆਪਾਂ ਕਹਿ ਸਕਦੇ ਹਾਂ ਵੀ ਆਦਾ ਗਾਉਂ ਲੈਣਾ ਹੋਵੇ।
ਹੂੰ
ਆਪਾਂ ਨਹੀਂ ਇਹ ਕਹਿ ਸਕਦੇ ਵੀ ਬਾਕੀ ਜੇ ਬੰਦਾ ਕੋਈ ਵੀ ਦੂਜੀ ਪਾਰਟੀ 'ਚ ਰਾ ਕੇ ਵੀ ਜੇ ਕੰਮ ਕਰਦਾ ਤਾਂ ਉਹ ਫਿਰ ਵੀ ਨਹੀਂ ਮਾੜਾ।
ਹੂੰ।
ਜੇ ਆਪਾਂ ਨੂੰ ਕਿਸੇ ਦਾ ਪਿੱਛੇ ਦਿਖਾਈ ਅੱਗੇ ਵੀ ਇਹ ਇਧਰੋਂ ਹਿੱਲ ਗਿਆ, ਇੱਧਰ ਜਾ ਗਿਆ, ਇਧਰੋਂ ਹਿੱਲ ਗਿਆ, ਉਹ ਦਲ ਬਦਲੂ ਤਾਂ ਮਾੜੀ ਗੱਲ ਹੈ। ਇਸ ਗੱਲ ਨੂੰ ਤਾਂ ਆਪਾਂ ਸਹਿਮਤ ਹਾਂ।
ਤੇ ਇੱਕ ਬਈ ਪਿੰਡ ਭਲਾਈਆਂ ਪਿੰਡ ਦੀ ਆਪਾਂ ਗੱਲ ਕਰੀਏ ਤਾਂ ਕਿੰਨੇ ਕੁ ਕੰਮ ਵਿਕਾਸ ਜਿਹੜਾ ਕਿੰਨਾ ਕੁ ਹੋਇਆ ਤੁਹਾਡੇ ਪਿੰਡ, ਕਿੰਨਾ ਕੁ ਰਹਿੰਦਾ?
ਵਿਕਾਸ ਵੀਰੇ ਮੈਂ ਤੈਨੂੰ ਸਾਰੀ ਗੱਲ ਦੱਸ ਦਿੰਦਾ ਵੀ ਸਾਡੀ ਪੱਤੀ ਦੇ ਵਿੱਚ, ਦੇਗਾ ਪੱਤੀ ਦੇ ਵਿੱਚ ਐਡਾ ਕੋਈ ਵਿਕਾਸ ਨਹੀਂ ਹੋਇਆ।
ਹੂੰ ਹੂੰ
ਆਪਾਂ ਤਾਂ ਗੱਲਾਂ ਸਹੀ ਕਰਾਂਗੇ।
ਹੋਰ ਪਿੰਡ 'ਚ
ਦੂਜਾ ਸਾਰੇ ਪਿੰਡ ਦੇ ਵਿੱਚ ਗਲੀਆਂ ਪੱਕੀਆਂ ਵੀ ਹੋਈਆਂ ਪਈਆਂ, ਲਾਕ ਟਾਇਲ ਲੱਗੀ ਆ, ਬਹੁਤ ਕੁਝ ਹੋਇਆ ਪਿਆ, ਪਰ ਸਾਡੇ ਨਹੀਂ ਹੈਗੀ।
ਹੂੰ ਨਹੀਂ ਇਹ ਪਰ ਕੋਈ ਪਾਰਟੀ ਲੈਵਲ ਤੇ ਹੀ ਮਸਲਾ ਬਣਾ ਲੈਂਦੇ ਨੇ।
ਪਾਰਟੀ ਲੈਵਲ ਦਾ ਨਹੀਂਗਾ।
ਹਾਂ
ਅਸਲ ਦੇ ਵਿੱਚ ਨਾ ਜਿਹੜਾ ਇੱਧਰ ਵੀ ਪੰਚਾਇਤ ਮੈਂਬਰ ਹੁੰਦੇ ਆ, ਉਹਨਾਂ ਨੇ ਵੀ ਰੱਸਾ ਕਸ਼ੀ ਕਰਨੀ ਹੁੰਦੀ ਵੀ ਭਾਈ ਇੱਧਰ ਨੂੰ ਕਰੋ, ਇੱਧਰ ਨੂੰ ਕਰੋ। ਜੋ ਸਰਪੰਚ ਦੀ ਜ਼ੋਰ ਹੁੰਦਾ ਥੋੜ੍ਹਾ ਜਿਹਾ ਆਪਦੀ ਪੱਤੀ ਵਾਲੇ ਪਾਸੇ। ਜੇ ਸਰਪੰਚ ਤਿੰਨ ਪੱਤੀਆਂ ਦੇ ਵਿਚਾਲੇ ਬੈਠਾ ਤਾਂ ਉਹ ਤਿੰਨ ਪੱਤੀਆਂ ਬਣ ਗਈਆਂ।
ਹੂੰ
ਤੇ ਜੇ ਹੁਣ ਸਰਪੰਚ ਬਾਹਰਲੇ ਪਾਸੇ ਬੈਠਾ ਹੁੰਦਾ ਇੱਧਰਲੇ ਪਾਸੇ, ਪਹਿਲਾਂ ਇਹ ਪਾਸੇ ਨੇ ਬਣ ਜਾਣਾ ਸੀ ਤੇ ਦੂਜੇ ਪਾਸੇ ਬਣ ਜਾਂਦੇ, ਐਂ ਬਣੀ ਜਾਂਦੇ, ਬਸ ਉਹੀ ਚੀਜ਼
ਹੂੰ
ਭਰਾਵਾ ਪਾਣੀ ਵਾਲੀ।
ਤੇ ਸਾਡੇ ਨਾਲ ਬਜ਼ੁਰਗ ਵੀ ਮੌਜੂਦ ਆ ਇੱਥੇ, ਆਪਾਂ ਦੇ- ਗੱਲਬਾਤ ਕਰਦੇ ਆ। ਹਾਂ ਬਜ਼ੁਰਗੋ, ਕੀ ਨਾਮ ਹੈ?
ਮੇਰਾ ਨਾਮ ਤਾਰਾ ਸਿੰਘ ਹੈ।
ਹੂੰ
ਸਾਡੇ ਨਾਲ ਤਾਂ ਉਹ ਗੱਲ ਹੈ ਜਿਵੇਂ ਆਪਾਂ ਮੋਘਾ ਹੁੰਦਾ ਨਾ ਤੇ ਮੁੱਢ ਚੋਂ ਜਿਹਦਾ ਵਾਹਣ ਹੁੰਦਾ ਉਹਦੇ ਪਾਣੀ ਬੜਾ ਲੱਗਦਾ ਹੁੰਦਾ ਹੈ। ਸਾਨੂੰ ਕੱਢਤਾ ਅਖੀਰ ਤੇ।
ਹੂੰ
ਸਰਪੰਚ ਉਹਨਾਂ ਪੱਤੀਆਂ ਦੇ ਬਣ ਗਏ। ਸਾਡੇ ਜਿਹੜੇ ਮੰਗਰ ਸੀ ਉਹ ਮੈਂਬਰ ਸੀ ਉਹ ਬਣ ਗਏ ਆਲੂ।
ਹੂੰ
ਜਿਹੜਾ ਲੈ ਜੀ ਉਹ ਦਾਲ ਚ ਪਾ ਲੇ, ਕਾਸੇ ਗੰਢਿਆਂ ਚ ਪਾ ਲਾ, ਪਕੌੜਿਆਂ ਚ ਪਾ ਲਾ, ਕਾਸੇ ਚ ਪਾ ਲਾ। ਅਸੀਂ ਬਥੇਰਾ ਪਿੱਟੇ।
ਹੂੰ
ਤੁਸੀਂ ਵੀ ਕੁਛ ਮਾੜਾ ਮੋਟਾ ਡਿੱਕਾ ਲਾਓ, ਆਪ ਹਿੱਸਾ ਚੌਥਾ ਪੰਜਵਾਂ ਹਿੱਸਾ ਲਓ। ਉੱਥੋਂ ਤਾਂ ਸਿੱਧੀਆਂ ਗੱਲਾਂ, ਆਪਾਂ ਨੂੰ ਕੋਈ ਝੇਪ ਨਹੀਂ। ਜਦੋਂ ਆ ਸਾਡੇ ਪਿੰਡ 'ਚ ਆ ਛੱਪੜ 'ਚ ਦਾ ਗੰਦਾ ਪਾਣੀ, ਅੱਡੇ ਦਾ ਪਾਣੀ ਆਉਂਦਾ ਇੱਥੇ ਆ ਛੱਪੜ 'ਚ।
ਠੀਕ ਹੈ।
ਕਿੱਥੇ ਉਹ ਪਰੇ ਛੱਪੜ ਉਧਰ ਨਹੀਂ ਜਾ ਸਕਦਾ ਸੀਗਾ। ਉਦੋਂ ਤਾਂ ਬੋਲੇ ਨਹੀਂ। ਜਦੋਂ ਇੱਥੇ ਪਾਣੀ ਡਿੱਗਣ ਲੱਗ ਪਿਆ ਉਦੋਂ ਆਖਿਆ ਆਪਾਂ ਬੰਦ ਕਰਾ ਦਈਏ। ਉਦੋਂ ਕਿਵੇਂ ਬੰਦ ਹੋਊਗਾ ਵੀ?
ਹੂੰ
ਜੋ ਆਪਾਂ ਨਹਿਰ ਕੱਢ ਕੇ ਲੈ ਗਏ ਤੇ ਵਾਹਣੇ ਪਾਣੀ ਲੱਗਣ ਲੱਗਿਆ ਤੇ ਨਹਿਰ ਅੱਟ ਦੇਂਗੇ ਆਪਾਂ?
ਹੂੰ
ਨਹੀਂ ਨੱਟੀ ਦੀ। ਤੇ ਭਰਾਵਾ ਸਾਡੇ ਨਾਲ ਤਾਂ ਐ ਹੋਈ ਹੈ, ਅਸੀਂ ਸਾਰਿਆਂ ਨੂੰ ਪਿੱਛੇ ਐ। ਵੋਟਾਂ ਬਥੇਰੀਆਂ, ਕਿਸੇ ਪਤੀ ਦਾ ਅਸੀਂ ਦੇਣਾ ਨਹੀਂ ਲੈਣਾ ਨਹੀਂ, ਕਿਸੇ ਨਾਲ ਸਾਡੀ ਦੁਸ਼ਮਣੀ ਨਹੀਂ, ਸਹਿਚਾਰ ਸਾਡਾ ਸਾਰਿਆਂ ਨਾਲ ਹੈ।
ਹੂੰ
ਪਰ ਸਾਡੇ ਨਾਲ ਜਦੋਂ ਸਾਡੇ ਪ- ਮੈਂਬਰ ਬਣਾਏ ਸੀ ਉਹ ਵੀ ਸਾਨੂੰ ਪਿੱਛਾ ਦੇ ਕੇ, ਸਰਪੰਚ ਨੂੰ ਅਸੀਂ ਕੀ ਆਖ ਸਕਦੇ ਹਾਂ?
ਤੇ ਫਿਰ ਵੱਡੇ ਵੱਡੇ ਲੀਡਰਾਂ ਦੀ ਵੀ ਫਿਰ ਉਹੀ ਗੱਲ ਬਣੀ ਖੜੀ ਆਲੂਆਂ ਵਾਲੀ ਬਈ, ਹੁਣ ਹਰੇਕ ਦੂਜੀ ਪਾਰਟੀ ਜਿਵੇਂ ਬਜ਼ੁਰਗੋ ਜਿਵੇਂ dimpy dhillon ਦੀ ਆਪਾਂ ਗੱਲ ਕਰ
ਲੀਡਰਾਂ ਦੀ ਤੈਨੂੰ ਮੈਂ ਸੁਣਾ ਦਿੰਦਾ। raja warring ਨੂੰ ਸਾਡੇ ਮੁੰਡਾ ਠਾਇਆ ਮੇਰਾ ਭਤੀਜਾ, ਮੈਂ ਉਹਦੇ ਮਗਰ ਡੂਢ ਲੱਖ ਰੁਪਈਆ ਲਾਇਆ, ਆਪਦੀ ਮਰਜ਼ੀ ਨਾਲ ਲਾਇਆ ਮੈਂ। ਉਹ ਆਪਾਂ ਨੇ ਉਦੋਂ ਪੰਜੀ ਮੰਗੀ ਮੁੰਡੇ ਤੋਂ, ਉਹ ਮੁੰਡਾ ਹਾਰ ਗਿਆ ਦੋ ਵਾਰੀ। ਮੇਰਾ ਕੰਮ ਸੀ ਨਿੱਕਾ ਜਿਹਾ।
ਅੱਛਾ।
ਮੇਰੇ ਕੋਲੇ ਮਸ਼ੀਨ ਸੀ ਤੇ ਮੈਂ ਮਸ਼ੀਨ ਦੀ ਕਾਪੀ ਦਾ ਵੀਹ ਹਜ਼ਾਰ ਰੁਪਈਆ ਪੜਾਉਂਦਾ ਐਸ ਡੀ ਨੂੰ।
ਹੂੰ
ਅਸੀਂ ਵੀਹ ਹਜ਼ਾਰ ਰੁਪਈਆ ਐਸ ਡੀ ਨੂੰ ਭਰਿਆ ਏ।
ਹੂੰ
ਤੇ ਭਰਿਆ ਇਹਨਾਂ ਤੇ ਮੈਂ ਕਾਪੀ ਨਾ ਦੇਵੇ ਐਸ ਡੀ ਨੂੰ, ਉਹ ਸਾਡਾ ਪੰਜਾਹ ਹਜ਼ਾਰ ਰੁਪਈਆ ਰੱਖੀ ਬੈਠੇ। ਲਾਲ ਬਾਈ ਦੇ ਨੂੰ ਮਸ਼ੀਨ ਵੇਚੀ ਸੀ। ਅਸੀਂ ਰਾਜੇ ਵੇੜਨ ਕੋਲੇ ਤਿੰਨ ਵਾਰੀ ਗਏ। ਅਸੀਂ ਕਿਹਾ ਬਾਈ ਯਾਰ ਮਾੜਾ ਜਿਹਾ ਕਹਿ ਦੇ ਠੁੰਗ ਮਰਾ ਕੇ ਪੀਸ ਅਸੀਂ ਭਰੀ ਬੈਠੇ ਸਰ ਕਾਪੀ ਤੋਂ ਆਦੇ ਸਾਡੀ ਬਣੀ ਮਾਰੀ।
ਹਾਰ ਕੇ ਸਾਨੂੰ ਭਾਈ ਫਰੀਦਕੋਟ ਸਾਡੇ ਬੰਦੇ ਸੀਗੇ, ਉੱਥੋਂ ਸਾਡੇ ਰਿਸ਼ਤੇਦਾਰ ਸੀ, ਉਹਨਾਂ ਨੇ ਕਾਪੀ ਲਈ, ਫਿਰ ਅਸੀਂ ਪੰਜਾਹ ਹਜ਼ਾਰ ਰੁਪਈਆ ਲਿਆ। ਕੰਮ ਇਹ ਕਿਹਦਾ ਕਰਦੇ ਆ? ਤੇ ਐਤਕੀ ਸਾਡੇ ਝੰਡੇ ਲਾ ਕੇ ਮੱਲੋ ਮੱਲੀ ਤੇ ਵੋਟਾਂ ਵੀ ਪਾਈਆਂ ਰਾਜਵਿੰਡ ਨੂੰ, ਮੈਂ ਨਹੀਂ ਆਇਆ ਦਾ ਅੱਧੀਆਂ ਅਸੀਂ ਪਾਈਆਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਉਹਦੀ ਭੈਣ ਆਈ, ਉਹਦੇ ਘਰੋਂ ਆ ਗਈ, ਮੈਂ ਕਿਹਾ ਚੱਲ ਇਹ ਤਾਂ ਇਹਨਾਂ ਨੇ ਤਾਂ ਕਰ ਵਿਖਾਇਆ ਆਪਣਾ ਕੰਮ। ਇੱਥੇ ਉਹਦੇ ਜਿੱਦੇ ਰਾਜ ਕੇ ਘਰੇ ਰਾਜ ਆ, ਮੈਨੂੰ ਆਂਹਦਾ ਤੂੰ ਗੱਲ ਚਤਾਰ ਇਹਦੇ ਰਾਜੇ ਨੂੰ ਹੁਣ। ਉਹ ਮੈਂ ਕਿਹਾ ਸੌ ਬੰਦਾ ਇੱਥੇ ਵੱਡੀਆਂ ਵੱਡੀਆਂ ਦਾੜੀਆਂ ਵਾਲੇ, ਕੰਮ ਆਪਣਾ ਹੋ ਗਿਆ, ਆਪਾਂ ਚਤਾਰਨਾ, ਆਪਾਂ ਕੀ ਟਿੰਡੇ ਲੈਣੇ ਆ।
ਇਹ ਬਜ਼ੁਰਗੋ ਪਰ ਉਹੀ ਗੱਲ ਆ ਨਾ ਵੀ ਲੋਕ ਤਾਂ ਪਾਰਟੀ ਤੇ ਖੜੇ ਆ ਨਾ, ਵੀ ਅਗਲਾ ਕਹਿੰਦਾ ਆਪਾਂ ਯਾਰ ਕਾਂਗਰਸੀ ਤਾਂ ਆਪਾਂ ਪਾਉਣੇ ਆ ਵੋਟਾਂ, ਤੇ ਲੀਡਰ ਨਹੀਂ। ਜਿਵੇਂ ਹੁਣ ਅਕਾਲੀ ਦਲ ਦਾ ਡਿੰਪੀ ਸੀ, ਕਹਿੰਦੇ ਥੰਮ ਮੰਨਿਆ ਜਾਂਦਾ ਸੀਗਾ, ਤਾਂ ਛੱਡ ਕੇ ਆਪ ਚ ਹੋ ਗਿਆ, ਤੇ ਪੁਰਾਣੇ ਵਰਕਰਾਂ 'ਚ ਰੋਸ ਹੈ, ਇਹਨੂੰ ਕਿਵੇਂ ਦੇਖਦੇ ਆ?
ਇਹ ਤਾਂ ਯਾਰ ਮੇਰੀ ਗੱਲ ਸੁਣ, ਇਹ ਤਾਂ ਇਹਦਾ ਮਾਂ ਆਪਾਂ ਨੂੰ ਮਗਰਲਿਆਂ ਨੂੰ ਖਰਾਬ ਕਰਦੇ ਆ ਵੀ ਤੁਸੀਂ ਤਾਂ ਹੋ ਗਏ ਤੇ ਅਸੀਂ ਕਿੱਧਰ ਜਾਈਏ, ਅਸੀਂ ਕਿਹਦੇ ਗੱਲ ਲੱਗੀਏ ਵੀ। ਇੱਕ ਵਾਰ ਤੋਂ ਬਦਲ ਮਾਂ ਹੁੰਦੀ ਹੈ ਜਦੋਂ ਵੱਡਾ ਲੀਡਰ, ਤੇ ਉਹ ਮਾਂ ਬੱਚੇ ਨੂੰ ਧੱਕਾ ਦੇ ਦੇ, ਫਿਰ ਬੱਚਾ ਕਿਹਦੇ ਗੱਲ ਲੱਗੂਗਾ? ਜਾਂ ਚਾਚੀ ਤਾਈ ਦੇ ਲੱਗੂਗਾ, ਜਾਂ ਮਾਸੀ ਦੇ ਲੱਗੂਗਾ, ਜਾਂ ਕਿਸੇ ਭੂਆ ਦੇ ਲੱਗੂਗਾ, ਫੇਰ ਵੀ ਵਿਚਾਰੇ ਦਾ ਟਾਈਮ ਪਾਸ ਹੋਊਗਾ। ਇਹ ਤਾਂ ਕੰਜਰ ਬਣ ਗਏ ਯਾਰ।
ਤੇ giddarbaha ਦੀ ਬਾਪੂ ਸਥਿਤੀ ਦੀ ਗੱਲ ਕਰੀਏ, ਕਿਵੇਂ ਲੱਗਦਾ ਤੁਹਾਨੂੰ ਵੀ dimpy dhillon ਦਾ ਵਿਰੋਧ ਵੀ ਚੱਲੀ ਜਾਂਦਾ ਪਿੰਡਾਂ 'ਚ, ਕਈ ਤਰਸ ਵੀ ਕਰਦੇ ਆ ਲੋਕਾਂ ਦੇ, ਯਾਰ ਬਹੁਤ ਚਿਰ ਹੋ ਗਿਆ ਤੁਰੇ ਫਿਰਦੇ ਨੂੰ, ਐਤਕੀ ਤਾਂ ਐਮਐਲਏ ਬਣਾਵਾਂਗੇ ਕਹਿੰਦੇ।
ਭਰਾਵਾ ਤਰਸ ਤੁਰਸ ਦਾ ਕੋਈ ਪਤਾ ਨਹੀਂ, ਤੇ dimpy dhillon ਨੂੰ ਵੋਟ ਨਹੀਂ ਪੈਂਦੀ, ਆਪਣਾ ਕੋਈ ਦੁਸ਼ਮਣ ਨਹੀਂ ਉਹ, ਤੇ ਰਾਜਾ ਸਾਡਾ ਤਾਏ ਦਾ ਪੁੱਤ ਨਹੀਂਗਾ, ਪਰ ਉਹ ਵਰਕਰ ਨੂੰ ਨਾ ਵੋਟ ਨਹੀਂ ਪੈਂਦੀ। ਇਹ ਅਕਾਲੀ ਪਾਰਟੀ ਨੇ ਥੋੜਾ ਜਿਹਾ ਨੁਕਸਾਨ ਜ਼ਿਆਦਾ ਕਰਤਾ, ਉਸ ਗੱਲ ਤੋਂ ਉੱਤੇ ਕੀ ਜਾਂਦੇ ਲੋਕ।
ਤੇ ਅਕਾਲੀ ਦਲ ਵਾਲੇ ਫਿਰ ਸਾਰੇ ਜਾਂਦੇ ਨਹੀਂ, ਉਣੰਜਾ ਹਜ਼ਾਰ ਵੋਟ ਪਈ ਸੀ dimpy dhillon ਨੂੰ।
ਕਿਹਨੂੰ?
dimpy dhillon ਨੂੰ ਪਹਿਲਾਂ ਉਣੰਜਾ ਹਜ਼ਾਰ ਵੋਟ ਪੈ ਗਈ ਸੀ।
ਪੈ ਗਈ ਹੋਣੀ ਆ, ਪੈ ਤਾਂ ਨਹੀਂ ਤੈਨੂੰ ਆਂਦੇ, ਵਿਚਾਰੇ ਦਾ ਖਰਚਾ ਬਹੁਤ ਹੋਇਆ ਸੀ, ਪੈਸੇ ਟਕੇ ਨਾਲ ਵਿਚਾਰੇ ਨੇ ਮੁੱਲ ਮੁੱਲ ਲੈ ਕੇ ਪਵਾਈ ਹੈ, ਜ਼ੋਰ ਬਹੁਤ ਲੱਗਿਆ ਉਹਦਾ, ਪਰ ਮੁਸ਼ਕਲ ਹੈ, ਮੈਂ ਨਹੀਂ ਆਂਦਾ ਵੀ ਜਿੱਤ ਜੂ।
ਤੇ ਸੁਖਬੀਰ ਬਾਦਲ ਫਿਰ ਕਹਿੰਦੇ giddarbaha ਚ ਜੇ ਆ ਜੇ ਫਿਰ ਠੱਲ ਲੂ ਵੋਟ।
ਸੁਖਬੀਰ ਬਾਦਲ ਨੂੰ ਨਹੀਂ ਪੈਂਦੀ।
ਤੇ ਲੱਗਦਾ ਪਰ ਆਪ ਵਾਲਿਆਂ ਦੀ ਵੀ ਸਥਿਤੀ ਫਿਰ ਜੇ dimpy dhillon ਨੂੰ ਕਿਉਂਕਿ ਟਿਕਟ ਤਾਂ ਦੇਣਗੇ ਅਕਸਰ ਜਦੋਂ ਪਾਰਟੀ ਚ ਰਲਾਇਆ, ਫਿਰ ਸਥਿਤੀ ਫਿਰ ਰਾਜਾ ਵੜਿੰਗ ਦੀ ਫੇਰ ਦੂਰੀ ਬਣਦੀ ਨਜ਼ਰ ਆਉਂਦੀ।
ਮੈਨੂੰ ਤਾਂ ਲੱਗਦਾ ਲੈ ਜੂਗਾ, ਖਿੱਚ ਦੂ, ਬੰਦਾ ਬਹੁਤ ਚੰਟ ਹੈ।
ਸਾਡੇ ਨਾਲ ਹੋਰ ਵੀ ਪਿੰਡ ਦੇ ਵਾਸੀ ਜਿਹੜੇ ਮੌਜੂਦ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈ ਜੀ, ਕੀ ਭਲਾਈਆਂ ਨੇ ਪਿੰਡ ਦੀ ਆਪਾਂ ਗੱਲ ਕਰੀਏ ਤਾਂ ਕਿੰਨੀਆਂ ਕੁ ਸਹੂਲਤਾਂ ਹੁਣ ਤੱਕ ਰਾਜੇ ਵੜਿੰਗ ਵੀ ਰਹਿ ਗਏ ਬਾਰਾਂ ਸਾਲ ਇੱਥੇ, ਜਾਂ ਇਹ ਤੋਂ ਪਹਿਲਾਂ ਅਕਾਲੀ ਵੀ ਰਹਿ ਗਏ, ਤਾਂ ਕਿੰਨੀਆਂ ਕੁ ਸਹੂਲਤਾਂ ਤੋਂ ਵਾਂਝਾ ਤੁਹਾਡਾ ਪਿੰਡ ਦੀ ਗੱਲ ਕਰੀਏ?
ਵੀਰ ਜੀ, ਰਾਜਾ ਵੜਿੰਗ ਨੇ ਵੀ ਕਰਿਆ ਕੰਮ, ਆਪਾਂ ਇਹ ਨਹੀਂ ਕਹਿੰਦੇ ਕਰਿਆ ਨਹੀਂ, ਉਹਨਾਂ ਨੇ ਵੀ ਬਹੁਤ ਸੋਹਣਾ ਕਰਿਆ ਕੰਮ। ਜਿਹੜਾ ਉਹਨਾਂ ਤੋਂ ਬਕਾਇਆ ਰਹਿ ਗਿਆ, ਹੁਣ ਜੇ ਸਾਡੀ ਝਾੜੂ ਪਾਰਟੀ ਅੱਗੇ ਆਈ ਹੈ ਤੇ ਸਾਡਾ ਇਹ ਰਸਤਾ ਬਾਬੇ ਦੇ ਟੱਲੇ ਨੂੰ, ਗੁਰੂ ਘਰ ਨੂੰ ਇਹ ਰਸਤਾ ਕਲੀਅਰ ਬਣਾਉਣਾ ਚਾਹੀਦਾ।
ਹੂੰ
ਇੱਥੇ ਟਰਾਂਸਫਾਰਮ ਦੀ ਲੋੜ ਆ, ਇੱਥੇ ਛੱਪੜ ਦੇ ਵਿੱਚੋਂ ਪਾਣੀ ਚੱਕਦੇ ਆ, ਇੱਥੇ ਟਰਾਂਸਫਾਰਮ ਦੀ ਲੋੜ ਆ ਸਾਨੂੰ। ਸਾਨੂੰ ਟਰਾਂਸਫਾਰਮ ਵੀ ਚਾਹੀਦਾ, ਇਹ ਰਸਤਾ ਇਹ ਸਾਡਾ ਇੱਧਰ ਨੂੰ ਵੀ ਪਾਰ ਹੋਣਾ ਚਾਹੀਦਾ, ਇੱਧਰ ਨੂੰ ਵੀ ਪਾਰ ਹੋਣਾ ਚਾਹੀਦਾ। ਇਹ ਗੁਰੂ ਘਰ ਦੇ ਨਾਲੋਂ ਅਗਲੇ ਪਾਸੇ ਹੋਣਾ ਚਾਹੀਦਾ, ਸੜਕ ਤੇ ਚੱਲਣਾ ਚਾਹੀਦਾ, ਇੱਧਰੋਂ ਇੱਧਰਲੇ ਪਾਸੇ ਚੱਲਣਾ ਚਾਹੀਦਾ।
ਇਹ ਪਹਿਲਾਂ ਪਹਿਲਾਂ ਐਮਐਲਏ raja warring ਰਹੇ ਆ ਤੇ ਉਦੋਂ ਵੀ ਪਿੰਡ ਨੇ ਮੰਗ ਮੁੰਗ ਰੱਖੀ ਉਹਨਾਂ ਕੋਲੇ ਵੀ?
ਉਦੋਂ ਉਦੋਂ ਵੀ ਰੱਖੀ, ਵਿੱਚ ਲੋਕ ਪਾਰਟੀ ਧੜੇ ਹੁੰਦੇ ਆ, ਉਹ ਧੜਿਆਂ ਨੇ ਦੇ ਕਾਰਨ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਵੀ ਮਾੜੇ ਹੁੰਦੇ ਵਿੱਚ ਬੰਦੇ ਆਖਦੇ ਤਾਂ ਅਕਾਲੀਆਂ ਦੇ ਘਰ ਇੱਧਰ ਰਸਤਾ ਬਣਾਉਣਾ ਨਹੀਂ।
ਹੂੰ
ਠੀਕ ਆ, ਇਹ ਧੜਿਆਂ ਨੇ ਇਹ ਚੀਜ਼ਾਂ ਬਣ ਨਹੀਂ ਦਿੱਤੀਆਂ ਬਾਈ ਜੀ, ਇਹ ਤਾਂ ਰਹਿ ਗਈਆਂ।
ਆਪ ਸਰਕਾਰ ਆ ਜਿਹੜੀ ਇਹ ਦੋਵਾਂ ਪਾਰਟੀਆਂ ਤੋਂ ਉੱਪਰ ਆਪਾਂ ਕਹਦੇ ਆਈ ਸੀਗੀ, ਸਾਂਝੀ ਕਹਿ ਸਕਦੇ ਸੀ ਆਪਾਂ, ਤਾਂ ਪਿੰਡਾਂ ਦੇ ਵਿੱਚ ਕੰਮ ਬਹੁਤ ਚੱਲੀ ਜਾਂਦਾ ਗਿੱਦੜ ਵਿੱਚ, ਗਲੀਆਂ ਜਿਹੜੀਆਂ ਲੋਕਡਾਊਨ ਨਾਲ ਲੱਗੀ ਜਾਂਦੀਆਂ ਹੋਰ ਪਿੰਡਾਂ 'ਚ, ਫਿਰ ਤੁਹਾਡੇ ਜਿਹੜਾ ਹਜੇ ਤੱਕ ਕੰਮ
ਬਈ ਬੇਗਾ ਪੱਤੀ 'ਚ ਸਭ ਤੋਂ ਪਿੱਛੇ ਹੀ ਆ ਜੀ। ਇੱਥੇ ਥੋੜੀ ਜਿਹੀ ਪਾਰਟੀ ਬਾਜੀ ਦਾ ਧੜਾ ਚੱਲਦਾ, ਇਹਦਾ ਕਰਕੇ ਫਰਕ ਪੈ ਜਾਂਦਾ ਕੰਮ ਦਾ, ਸਾਰਿਆਂ ਨਾਲ ਮਗਰ ਹੀ ਰਹੇ ਨੇ।
ਹੂੰ ਤੇ ਹੁਣ ਫਿਰ ਇਹ ਆਪ ਦੇ ਵੀ ਬਾਈ ਜਿਵੇਂ dimpy dhillon ਦੇ ਰਲ ਨਾਲ ਥੋੜਾ ਜਿਹਾ ਵਰਕਰਾਂ 'ਚ ਵੀ ਰੋਸ ਆ ਨਾ ਪੁਰਾਣਿਆਂ 'ਚ।
ਪੁਰਾਣਾ ਜਨੀ ਰੋਸ ਤਾਂ ਮਾੜਾ ਮੋਟਾ ਹੁੰਦਾ ਹੀ ਆ ਜੀ, ਚੱਲਦਾ ਹੀ ਆ, ਉਹ ਤਾਂ ਚੱਲੀ ਜਾਂਦਾ, ਕੋਈ ਰੋਸ ਕਰਦਾ, ਕੋਈ ਜੁੜਦਾ, ਕੋਈ ਹਟਦਾ ਹੈਗਾ ਪਿੱਛੇ, ਉਹ ਤਾਂ ਉਹਨੇ ਕੁ ਜੁੜ ਜਾਂਦੇ, ਉਹਨੇ ਕੁ ਰਲ ਜਾਂਦੇ, ਉਹ ਵੀ ਗੱਲਾਂ 'ਚ ਕੋਈ ਉਹ ਨਹੀਂ ਆ। ਪਰ ਜਿਹੜੇ ਪਾਰਟੀ ਆ, ਪਾਰਟੀ ਨੂੰ ਵੋਟ ਪਾਉਣੀ ਅਸੀਂ ਤੇ ਸਾਡੇ ਰਸਤੇ ਬਣਾ ਦੇ, ਅਸੀਂ ਪਾਰਟੀ ਨੂੰ ਵੋਟ ਜ਼ਰੂਰ ਪਾਉਣੀ।
ਤਾਂ ਭਲਾਈਆਂ ਨੇ ਪਿੰਡ ਦੇ ਕੁਝ ਮਜ਼ਦੂਰ ਵੀ ਇੱਥੇ ਲੱਗੇ ਹੋਏ ਸੀਗੇ ਕੰਮ ਤੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਸਮੱਸਿਆਵਾਂ ਹੈ ਭਲਾਈਆਂ ਨੇ ਪਿੰਡ ਦੇ ਮਜ਼ਦੂਰ?
ਸਤਿ ਸ੍ਰੀ ਅਕਾਲ ਮੇਰੀ।
ਹੂੰ
ਤੇ ਪਰ ਜ਼ਿਮੀਂਦਾਰ ਸਾਰਾ ਆਪਦਾ ਮੰਗਦੇ ਬਈ, ਗਰੀਬਾਂ ਦਾ ਕੋਈ ਨਹੀਂ ਸੋਚਦਾ।
ਹੂੰ
ਠੀਕ ਹੈ, ਇਹਨਾਂ ਨੇ ਐਂ ਕਹਿਤਾ ਵੀ ਗਲੀਆਂ ਸਾਡੀਆਂ ਇੱਧਰਲੀਆਂ ਬਣਨੀਆਂ ਚਾਹੀਦੀਆਂ, ਇੱਧਰ ਵੀ ਝਾਕੋ।
ਹੂੰ
ਠੀਕ ਹੈ, ਵੋਟਾਂ ਜ਼ਿਮੀਂਦਾਰਾਂ ਦੀਆਂ ਉਹਨਾਂ ਵੋਟਾਂ ਹੈ ਨੀ ਕਿੰਨੀਆਂ ਮਜ਼੍ਹਬੀ ਸਿੱਖਾਂ ਦੀਆਂ ਵੋਟਾਂ ਜੀ। ਠੀਕ ਹੈ, ਮੈਂਬਰ ਠਾਲਾ ਉਹਨੇ ਜ਼ਿਮੀਂਦਾਰ ਦੀ ਵੋਟ ਨਹੀਂ ਨਿਕਲਦੀ, ਕਿੰਨੇ ਸਾਡੀ ਨਿਕਲੂਗੀ।
ਹੂੰ
ਠੀਕ ਹੈ, ਸਾਡੇ ਨਾਲ ਹੱਥ ਨਹੀਂ ਕਰ ਸਕਦੇ। ਠੀਕ ਹੈ, ਆਪਦੇ ਨਹੀਂ ਸੋਚ ਲਿਆ ਐਂ ਕਰਤਾ ਹੱਥ ਜੀ, ਇੱਧਰ ਗਲੀਆਂ ਬਣ ਗਈਆਂ, ਇੱਧਰ ਵੀ ਵੇਖੋ ਜੀ, ਸਾਡੇ ਵੀ ਘਰ ਹੈਗੇ ਇੱਧਰ।
ਤੁਹਾਡੇ ਘਰਾਂ ਦੇ ਵਿੱਚ ਆਪਾਂ ਗੱਲ ਕਰੀਏ
ਨਹੀਂ ਆ ਵੀ ਬੇਗਾ ਪੱਤੀ ਨਾਲ ਵਿਹੜਾ।
ਤਾਂ ਠੀਕ ਹੈ, ਠੀਕ ਹੈ ਜੀ, ਇਹਨਾਂ ਦੇ ਬੰਦੇ ਆਏ ਆ।
ਹੂੰ
ਠੀਕ ਹੈ ਜੀ, ਆਮ ਪਾਰਟੀ ਦੇ।
ਹੂੰ
ਠੀਕ ਹੈ ਜੀ, ਬੰਦਾ ਸਾਡਾ ਵੀ ਆਇਆ ਸੀਗਾ ਉੱਥੇ, ਉਹਨੇ ਇਹ ਐਂ ਕਹਿਤਾ ਸੀ ਰਾਏ ਵੜਿੰਗ ਨੂੰ ਵੋਟਾਂ ਪਾਉਂਦੇ ਆ ਜੀ।
ਹੂੰ
ਠੀਕ ਹੈ, ਇਹਨੇ ਕਹਿੰਦਾ ਇੱਥੇ ਗਲੀ ਨਹੀਂ ਮਿਲਣੀ ਚਾਹੀਦੀ।
ਝਾੜੂ ਜਿਹੜੀ ਆਪ ਸਰਕਾਰ ਇਹ ਹਜੇ ਇਹ ਵੀ ਰੱਖਦੀ ਹੈ ਵੀ ਅਕਾਲੀ ਹੈ ਜਾਂ ਕਾਂਗਰਸੀ ਹੈ?
ਰੱਖਦੀ ਹੈ ਵੀ, ਇਹਨੇ ਬੰਦੇ ਨੇ ਖੁਦ ਕਿਹਾ ਇਹਨਾਂ ਨੇ। ਠੀਕ ਹੈ, ਨਾਂ ਲੈ ਕੇ ਵੀ ਦੱਸ ਦੂੰ ਮੈਂ।
ਹੂੰ
ਮੈਂ ਗੱਪ ਨਹੀਂ ਮਾਰਦਾ। ਆਪਾਂ ਦੋ ਮੁੰਡੇ ਖੱਟੇ, ਦੋ ਕੁੜੀ, ਇੱਕ ਕੁੜੀ ਖੱਟੀ ਹੈ, ਉਹਦੀ ਸਹੁੰ ਪਾ ਕੇ ਦਾਂਗੇ, ਕਹਿ ਦਾਂਗੇ ਧਰਮ ਦੀ ਜਗ੍ਹਾ ਤੇ ਖੜਾ, ਫੀਤਾ ਮਾਰਨਾ ਹੈ, ਸੈਕਟਰੀ ਨਾਲ ਆਇਆ ਆ, ਬਾਬਾ ਨਾਲ ਆਇਆ, ਇੱਕ ਬੰਦਾ ਹੋਰ ਸੀ ਮਿਸਤਰੀ, ਉਹਨੇ ਕਿਹਾ ਗਲੀ 'ਚ ਖੜ ਕੇ ਕਹਿੰਦਾ ਕਾਂਗਰਸੀਆਂ ਦੇ ਬੰਦੇ ਆ, ਗਲੀ ਦਾ ਫੀਤਾ ਨਾ ਮਾਰੀ ਇੱਥੇ।
ਹੂੰ ਹੁਣ ਤਾਂ ਫਿਰ ਅਕਾਲੀਆਂ ਦਾ ਆਗੂ ਹੀ dimpy dhillon ਹੀ ਰਲ ਗਿਆ ਫਿਰ ਇੱਧਰ।
ਉਹਦਾ ਬੰਦਾ ਨਹੀਂ ਬਾਈ, ਪਲਾਨ ਰਾਏ ਦੀ ਘਰ ਵਾਲੀ ਜਾਊਗੀ ਇੱਥੋਂ ਯਾਰ, ਖੜੇ ਆ ਅਸੀਂ ਨਾਲ ਖੜੇ ਆ।
ਨਹੀਂ ਰਾਜੇ raja warring ਬਈ ਰਹਿ ਗਿਆ ਬਾਰਾਂ ਸਾਲ, ਫਿਰ ਰਾਜੇ ਵੜਿੰਗ ਨੇ ਕੀ
ਬਣਨੀ ਯਾਰ। ਬਾਈ ਸਾਰਾ ਕੁਝ ਦਿੱਤਾ ਯਾਰ, ਇੱਕ ਸੌ ਤੇ ਸੱਤਰ ਘਰ ਦੇ ਤੇ ਹੋਰ ਦਸ ਕੀ ਦੇ ਦੇਵੇ ਉਹ ਬਾਈ।
ਤੇ ਗਲੀਆਂ ਹੂੰ ਤੇ ਪਰ ਹਜੇ ਕਿਹੜੀਆਂ ਗਲੀਆਂ ਕੱਚੀਆਂ ਦੀ ਜਿਹੜੀ ਤੁਸੀਂ ਮੰਗ
ਸਾਰੀਆਂ ਪੱਕੀਆਂ ਬਣਾ ਦੇਂਗੇ ਉਹਨੇ ਯਾਰ। ਇਹ ਰਹਿੰਦੀਆਂ ਬਾਈ, ਕਰੂਗਾ ਯਾਰ, ਹੌਲੀ ਹੌਲੀ ਕਰੂਗਾ।
ਹੂੰ
ਤੇ ਮਾਨ ਸਰਕਾਰ ਨੇ ਕੀ ਕੀਤਾ ਆ? ਢਾਈ ਸਾਲ ਹੋ ਗਏ, ਤਿੰਨ ਸਾਲ ਹੋ ਗਏ, ਉਹਨੇ ਕੀ ਕਰਤਾ?
ਹੂੰ
ਉਹਨੇ ਤਾਂ ਫਿਰ ਵੀ ਦਸ ਸਾਲਾਂ ਚ ਕਰਕੇ ਤਾਂ ਦਿਖਾਤਾ।
ਨਹੀਂ, ਉਹ ਕਹਿੰਦੇ ਸੱਤਰ ਸਾਲ ਹੋ ਗਏ, ਬੜਾ ਖਰਾਬ ਸਿਸਟਮ ਸੀਗਾ, ਅਸੀਂ ਤਾਂ ਮੰਨ ਲਾ ਹੁਣ ਆਏ ਆ ਦੋ ਢਾਈ ਸਾਲਾਂ।
ਇਹਨਾਂ ਨੇ ਐਂ ਕੱਢ, ਇਹਨਾਂ ਨੇ ਐਮਐਲਏ ਹਾਰਿਆ ਨਾ, ਮੀਂਹ ਪੈਂਦੇ ਜੇ ਕੱਢ ਉਹਨੂੰ ਰਾਏ ਮੈਡਮ ਨੂੰ ਸੱਦਦੇ ਆ, ਮੀਂਹ ਪੈਂਦੇ ਸੱਦਾਂਗੇ ਅਸੀਂ।
ਹੂੰ ਨਹੀਂ, ਮੀਂਹ ਮੂੰਹ ਪੈਂਦਾ ਉਦੋਂ ਫਿਰ ਕੀ ਹਾਲ ਹੋ ਜਾਂਦਾ ਹੈ?
ਮੀਂਹ ਪੈਂਦੇ ਜੇ ਆਪ giddarbaha ਜਾ ਕੇ ਵੇਲਾ ਕੱਲੀ ਕੱਲੀ ਗਲੀ ਤੇ ਪੱਕੀ ਕੀਤੀ ਪਈ ਆ ਉਹਦੀ।
ਨਹੀਂ, ਮੀਂਹ ਚ
ਸ਼ਹਿਰ ਮੰਡੀ ਸਾਰੇ ਤੋਂ ਵੱਡੀ ਗੰਦੀ ਹੁੰਦੀ ਹੈ ਮੰਡੀ।
ਨਹੀਂ, ਸ਼ਹਿਰ ਦਾ ਤਾਂ ਬਾਈ ਬੁਰਾ ਹਾਲ ਹੈ ਸ਼ਹਿਰ ਚ।
ਨਾਮ ਕਰਦੇ ਆ।
ਨਹੀਂ, ਸ਼ਹਿਰ ਚ ਤਾਂ ਹਜੇ ਵੀ ਬਾਈ ਸੀਵਰੇਜ ਦਾ ਪਾਣੀ ਇੱਕ ਘੰਟਾ ਮੀਂਹ ਪੈ ਜੇ ਤਾਂ ਬੁਰਾ ਹਾਲ ਹੋ ਜਾਂਦਾ।
ਹੋ ਜਾਂਦਾ, ਆਪ ਜਾਂਦੇ ਆ ਬਾਈ ਨੰਗੇ ਪਰੀ ਉਹ ਆਪ ਕਰਾਉਂਦਾ ਕੰਮ ਆਪ ਜਾ ਕੇ।
ਹੂੰ ਨਹੀਂ, ਫਿਰ ਰਾਜੇ ਵੜਿੰਗ ਨੇ ਫਿਰ ਉਹ ਬਾਰਾਂ ਸਾਲਾਂ ਚ ਫਿਰ ਹੱਲ ਨਹੀਂ ਹੋਇਆ ਉਹਦਾ।
ਹੋਇਆ ਕਿਉਂ ਨਹੀਂ, ਕਰੂਗਾ ਬਾਈ ਉਹ ਕਰੂਗਾ ਬਾਈ ਆਪ, ਉਹਨੂੰ ਵੀ ਪਤਾ।
ਹੂੰ ਨਹੀਂ, ਹੁਣ ਤਾਂ ਮਾਨ ਸਰਕਾਰ ਨੇ ਕਰਤਾ ਨਾ ਤੀਹ ਕਰੋੜ ਰੁਪਈਆ, ਕਹਿੰਦੇ ਉਹ ਅਸੀਂ ਕਰ ਦੇਣਾ।
ਕਰਿਆ ਤਾਂ ਦੱਸ ਕਿੱਥੇ ਲਾਇਆ ਇਹਨਾਂ ਨੇ, ਘਰੋਂ ਘਰੀ ਲਈ ਜਾਂਦੇ ਆ।
ਹੂੰ। ਹੂੰ
ਸਾਡਾ ਗਲੀਆਂ ਦੱਸ ਕਿਹੜੀਆਂ ਪੱਕੀਆਂ ਬਣਾਈਆਂ ਮਾਨ ਸਰਕਾਰ ਨੇ।
ਹੂੰ
ਗਰੀਬ ਦੀ ਗਲੀ ਚੱਲ ਵੜ ਮੇਰੇ ਨਾਲ ਕੱਲੀ ਕੱਲੀ ਦੀ ਲੈ ਚੱਲਦਾ, ਤੈਨੂੰ ਦੱਸ ਕਿਹੜੀ ਬਣਾ ਕੇ ਦਿਖਾਈ ਹੈ।
ਹੂੰ ਤੇ ਹੁਣ ਫਿਰ ਕੀ ਕੀ ਤੁਹਾਡੀ ਮੰਗ ਹੈ, ਕੀ ਕੀ ਚਾਹੁੰਦੇ ਹੋ ਤੁਸੀਂ ਵੀ ਆਓ?
ਸਾਡੇ ਪਹਿਲਾਂ ਆਦਮੀ ਜ਼ਿਮੀਂਦਾਰ ਤਾਂ ਆਦੇ ਮੰਗਾ ਕਰ ਲੈਂਦੇ, ਸਾਡੇ ਕੱਸੀ ਨਿਕਲਣੀ ਚਾਹੀਦੀ, ਸਾਡੇ ਮੋਗੇ ਲੱਗ ਵੱਡੇ ਹੋਣੇ ਚਾਹੀਦੇ ਆ, ਤੇ ਐਂ ਸਾਡਾ ਸੋ- ਸੋਚਿਆ ਸਾਡਾ ਪਾਣੀ ਨਿਕਲਣਾ ਚਾਹੀਦਾ, ਛੱਪੜ ਚ ਪੈਣਾ ਚਾਹੀਦਾ।
ਹੂੰ ਹੂੰ
ਸਾਡਾ ਆਦਾ ਸੋਚ ਲੈਂਦੇ ਤੇ ਸਾਡਾ ਨਹੀਂ ਸੋਚਦੇ ਗਰੀਬਾਂ ਦਾ ਇਹ।
ਬੇਸਿਕ ਮੰਗਾਂ ਬਾਈ, ਜਿਵੇਂ ਹੋਰ ਕੋਈ ਰੁਜ਼ਗਾਰ ਦਾ ਜਿਹੜਾ ਚੱਲੀ ਜਾਂਦਾ ਸਿਸਟਮ ਤੁਹਾਡਾ ਵਧੀਆ?
ਵਧੀਆ ਚੱਲੇ ਬਾਈ, ਰੋਟੀ ਦੋ ਟਾਈਮ ਦੀ ਖਾਣਾ ਚੰਗੀ ਖਾਣਾ ਜਾਵਾਂ ਟੌਰ ਨਾਲ, ਦਿਹਾੜੀ ਕਰਕੇ ਆਦੇ ਟੌਰ ਨਾਲ ਰੋਟੀ ਖਾਣੇ ਬਾਈ ਆਪਾਂ, ਮਜ਼ਦੂਰੀ ਕਰਨੀ ਆ ਆਪਾਂ, ਐ ਨਹੀਂ ਆਪਾਂ ਨੂੰ ਕਿਸੇ ਤੋਂ ਪੈਸੇ ਲੈ ਮੰਗਣੇ ਪੈਣ, ਕੰਮ ਕਰਕੇ ਪੈਸੇ ਲੈਣੇ ਆਪਾਂ।
ਹੂੰ ਹੂੰ। ਹੂੰ
ਠੀਕ ਹੈ, ਆਪਾਂ ਨੂੰ ਇਹੀ ਆ, ਆਦੀਆਂ ਮੰਗਣਾ ਪਹਿਲਾਂ ਰੱਖ ਲੈਂਦੇ, ਸਾਡੀਆਂ ਗਰੀਬਾਂ ਦੀਆਂ ਮੰਗਾਂ ਕਿਉਂ ਨਹੀਂ ਹੁੰਦੀਆਂ ਯਾਰ?
ਹੂੰ
ਅਸੀਂ ਵੀ ਕੰਮ ਬਰੋਬਰ ਹੀ ਕਰਦੇ ਹਾਂ, ਵੋਟ ਸਾਡੀ ਬਰੋਬਰ ਹੀ ਹੈ।
ਤਾਂ
ਇੱਕ ਇਹ ਗੱਲ ਕਹਿੰਦੇ ਆ ਹਜ਼ਾਰ ਰੁਪਏ ਪਿੱਛੇ ਖਰੀਦ ਲੈ ਵੋਟ ਪਿੱਛੇ, ਹਜ਼ਾਰ ਪਿੱਛੇ ਨਹੀਂ ਖਰੀਦਦੇ ਅਸੀਂ, ਉਹ ਜਾਂਦੇ ਕਿਸੇ ਪਿੱਛੇ।
ਹੂੰ ਹੂੰ
ਤੇ ਹੁਣ ਵੀ ਕਿਹਾ ਸੀ ਮੈਂ ਤਾਂ ਸਰੇਆਮ ਕਹਿੰਦਾ ਮੈਂ ਵੀ ਵੋਟ ਮੰਗਣਾ ਹੋਇਆ
ਹੂੰ ਨਹੀਂ ਵੀ ਵੋਟ ਤਾਂ ਫਿਰ ਵੇਚਣੀ ਤਾਂ ਗਲਤ ਹੈ ਨਾ, ਮਤਲਬ ਜੇ।
ਗਾ- ਗਲਤ ਹੈ ਇਹ ਤਾਂ। ਮੈਂ ਵੀ ਹੁਣ ਵੀ ਕਹਿੰਦਾ ਵੋਟ ਵੋਟਾਂ ਆਪਣਾ ਛੇ ਮਹੀਨਿਆਂ ਨੂੰ ਪੈਣਾ, ਪੰਦਰਾਂ ਦਿਨਾਂ ਨੂੰ ਵੋਟਾਂ ਪੈਣੀਆਂ, ਦਸਤਾਵ ਰੱਖਿਆ ਪਿਆ ਕਿਹੜਾ ਵੋਟ ਲੈਣਾ ਹੋਊਗਾ, ਪਹਿਲਾਂ ਮੇਰੀ ਗਲੀ ਪੱਕੀ ਕਰੋ।
ਹੂੰ ਹੂੰ ਹੂੰ
ਦਸਤਾ ਪਿਆ ਮੇਰਾ ਕਈ ਨਾਲ ਰੱਖਿਆ ਚੌਂਟ ਤੇ, ਗਲੀ ਪੱਕੀ ਕਰੋ ਮੇਰੀ ਪਹਿਲਾਂ।
ਹੂੰ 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 ਤਾਂ ਭਲਾਈ ਭਲਾਈਆਂ ਨੇ ਪਿੰਡ ਦੇ ਵਿੱਚ ਪਹੁੰਚੇ ਸੀਗੇ, ਜਿੱਥੇ ਕਿ ਜਿਹੜਾ ਲੋਕਾਂ ਦੀਆਂ ਮੰਗਾਂ ਕੁਝ ਬੇਗਾ ਪੱਤੀ ਨੂੰ ਲੈ ਕੇ ਹੈਗੀਆਂ ਗਲੀਆਂ ਦੀਆਂ, ਤਾਂ ਗਰੀਬ ਭਾਈਚਾਰੇ ਦੇ ਵੀ ਮੰਗ ਹੈ ਕਿ ਲਗਾਤਾਰ ਕਿ ਸਾਡਾ ਜਿਹੜਾ ਅ, ਕੋਈ ਵੀ ਸਰਕਾਰ ਆਉਂਦੀ ਹੈ ਤਾਂ ਹੱਲ ਨਹੀਂ ਹੁੰਦਾ।
ਵੋਟ ਪਾਉਣੀ ਆ ਆਪਾਂ ਉੱਪਰ ਸਰੇਆਮ ਪਾਉਣੀ ਆ। ਤੇ ਆਦੀਆਂ ਮੰਨਦੇ ਮੰਗ ਲੈਂਦੇ, ਸਾਡੀਆਂ ਦਾ ਕੋਈ ਹੁੰਦਾ ਨਹੀਂ ਹੱਲ। ਨਹੀਂ ਸਹੀ ਗੱਲ ਹੈ ਯਾਰ ਬਾਈ ਯਾਰ।
ਪਰ ਰਾਜੇ ਵੜਿੰਗ ਦੀ ਕਿਤੇ ਨਾ ਕਿਤੇ ਤਾਰੀਫ ਜ਼ਰੂਰ ਕੀਤੀ ਹੈ ਦੋਨੇ ਤਰ੍ਹਾਂ ਦੀ ਆਪਾਂ ਗੱਲ ਕਰੀਏ ਤਾਂ ਕਹਿੰਦੇ ਕਿ ਰਾਜਾ ਵੜਿੰਗ ਹੈ ਜਿਹੜੀ ਉਹਨਾਂ ਨੇ ਪਹਿਲਾਂ ਵੀ ਵਧੀਆ ਕੰਮ ਕੀਤੇ ਸੀ ਤੇ ਹੁਣ ਵੀ ਉਹ ਆਉਣ ਵਾਲੇ ਸਮੇਂ 'ਚ ਵੀ ਉਹ ਵਧੀਆ ਕੰਮ ਕਰਨਗੇ। ਤੇ ਤੁਹਾਡੇ ਪਿੰਡਾਂ ਦਾ ਜਿਹੜਾ ਕੀ ਹਾਲ ਚਾਲ ਹੈ, ਆਉਣ ਵਾਲੇ ਦਿਨਾਂ ਦੇ ਵਿੱਚ giddarbaha ਹਲਕੇ ਦੇ ਸਾਰੇ ਪਿੰਡ ਕਵਰ ਕਰਾਂਗੇ ਔਰ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ ਕਿ ਕਿੰਨਾ ਕੁ ਵਿਕਾਸ ਰਾਜਾ ਵੜਿੰਗ ਨੇ ਕੀਤਾ ਜਾਂ ਢਾਈ ਸਾਲਾਂ 'ਚ ਆਪ ਸਰਕਾਰ ਹੈ ਜਿਹੜੀ ਉਹ ਕਿੰਨਾ ਕੁ ਵਿਕਾਸ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੀ ਕਰ ਸਕਦੀ ਹੈ। ਧੰਨਵਾਦ।